Gagga Raisar YouTube channel ਦੇਖਣ ਵਾਲੇ ਸਾਰੇ ਸੱਜਣਾ ਮਿੱਤਰਾਂ ਨੂੰ ਜੀ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਗ੍ਰੇ ਹਾਊਂਡ ਦੇ ਸ਼ੌਂਕ ਬਾਰੇ। ਤੇ ਜਿਹੜੇ ਸ਼ਿਕਾਰੀ ਭਰਾ ਵੀਡੀਓ ਦੇਖ ਰਹੇ ਆ, ਸ਼ਿਕਾਰੀ ਕੁੱਤਿਆਂ ਦਾ ਸ਼ੌਂਕ ਕਰਦੇ ਆ, ਮੇਲਿਆਂ ਦੇ ਉੱਤੇ ਜਾਂਦੇ ਆ, ਤੇ ਇੱਕ ਉਹਨਾਂ ਨੂੰ ਬੇਨਤੀ ਹੈ ਕਿ ਵੀਡੀਓ ਸਾਰੀ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ। ਜੇ ਕੋਈ ਗੱਲ ਦੇ ਵਿੱਚ ਕੋਈ ਫਰਕ ਲੱਗਿਆ ਤਾਂ ਅੱਗੇ ਤੋਂ ਆਪਾਂ ਕੋਸ਼ਿਸ਼ ਕਰਾਂਗੇ ਹੋਰ ਵਧੀਆ ਵੀਡੀਓ ਬਣਾਉਣ ਦੀ। ਤੇ ਅੱਜ ਕਿਉਂਕਿ ਆਪਣੀ ਪਹਿਲੀ ਵੀਡੀਓ ਦੀ ਸ਼ੁਰੂਆਤ ਜਿਹੜੀ ਬਾਈ ਬੀਤਾ ਬੋਪਾਰਾਵਾਂ, ਪਹਿਲਾਂ ਕਬੂਤਰਬਾਜੀ ਦੇ ਵਿੱਚ ਵੀ ਸਾਰਿਆਂ ਨੇ ਇੰਟਰਵਿਊ ਦੇਖੀ ਆ, ਬਲਜੀਤ ਸਿੰਘ ਉਰਫ ਬੀਤਾ ਛੋਟਾ ਨਾਮ ਬਾਈ ਦਾ, ਬੋਪਾਰਾਵਾਂ ਜ਼ਿਲ੍ਹਾ ਲੁਧਿਆਣਾ, ਤੇ ਇੱਧਰ ਬਾਈ ਨਵਦੀਪ ਸਿੰਘ ਜੀ ਕੁਲਡ ਜ਼ਿਲ੍ਹਾ ਬਰਨਾਲਾ। ਤੇ ਇਹ ਦੋਨਾਂ ਦਾ ਭਰਾਵਾਂ ਦਾ ਤਾਲਮੇਲ ਹੈ। ਸ਼ਿਕਾਰੀ ਕੁੱਤੇ ਆ ਜਿਹੜੇ ਭਾਈ ਇਕੱਠੇ ਭਜਾਉਂਦੇ ਨੇ, ਕਬੂਤਰਬਾਜੀ ਦਾ ਵੀ ਸ਼ੌਂਕ ਕਰਦੇ ਆ ਤੇ ਬਹੁਤ ਯਾਨੀ ਕਿ ਮੇਲੇ ਆ ਜਿਹੜੇ ਜਿੱਤੇ ਆ, ਉਹਦੇ ਬਾਰੇ ਆਪਾਂ ਬਾਈਆਂ ਨਾਲ ਗੱਲ ਕਰਾਂਗੇ। ਜਿਹੜੇ ਨਵੇਂ ਭਰਾ ਸ਼ਿਕਾਰੀ ਵੀਰ ਨੇ ਉਹਨਾਂ ਨੂੰ ਵੀ ਜਾਣਕਾਰੀ ਮਿਲੂਗੀ ਵੀ ਕਿਵੇਂ ਇਹਨਾਂ ਦੀ ਸਾਂਭ ਸੰਭਾਲ ਕਰਦੇ ਆ ਤੇ ਖਾਣ ਪੀਣ ਕਿਹੋ ਜਿਹਾ ਹੋਣਾ ਚਾਹੀਦਾ, ਤੇ ਜਿਹੜੇ ਬਾਹਰੋਂ ਆਉਂਦੇ ਆ ਡੌਗ ਵੀ ਕਿਵੇਂ ਆਉਂਦੇ ਆ, ਕਿੰਨੇ ਰੁਪਈਆਂ ਦੇ ਆਉਂਦੇ ਆ, ਤੇ ਆਪਾਂ ਉਹਨਾਂ ਨੂੰ ਕਿਵੇਂ ਜਿਹੜਾ ਇੱਧਰਲੇ ਮੌਸਮ ਦੇ ਹਿਸਾਬ ਨਾਲ ਉਹਨਾਂ ਨੂੰ ਸਹੀ ਰੱਖ ਸਕਦੇ ਆ, ਤੇ ਬਾਕੀ ਹੋਰ ਵੀ ਬਿਮਾਰੀ ਦਾ ਉਹਦਾ ਇਲਾਜ, ਹੋਰ ਚੀਜ਼ਾਂ ਬਾਰੇ ਸਾਰੀ ਬਾਰੇ ਜਾਣਕਾਰੀ ਲਵਾਂਗੇ। ਤੇ ਹੋਰ ਵੀ ਭਰਾਵਾਂ ਨੂੰ ਬੇਨਤੀ ਹੈ, ਜੇ ਕੋਈ ਸ਼ਿਕਾਰੀ ਭਰਾ, ਵੈਸੇ ਆਪਣੇ ਨਾਲ ਜਿੰਨੇ ਕੁ ਮਿੱਤਰ ਆ ਉਹਨਾਂ ਦੀ ਆਪਾਂ ਪਹਿਲਾਂ ਸਾਰਿਆਂ ਦੀ ਕੋਸ਼ਿਸ਼ ਕਰਾਂਗੇ ਕਰਨ ਦੀ ਇੰਟਰਵਿਊ, ਤੇ ਜੇ ਕੋਈ ਹੋਰ ਸ਼ਿਕਾਰੀ ਭਰਾ ਸੰਪਰਕ ਕਰਨਾ ਚਾਹੁੰਦਾ ਤਾਂ ਉਹ ਵੀ ਆਪਣੇ ਨਾਲ ਸੰਪਰਕ ਆ ਜਿਹੜਾ ਕਰ ਸਕਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ
ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਇਹ ਗੱਲ ਕਰਦੇ ਹਾਂ ਵੀ ਜਿਹੜਾ ਗ੍ਰੇ ਹਾਊਂਡ ਦਾ ਸ਼ੌਂਕ ਹੈ ਵੀ ਇਹ ਇਕੱਲੇ ਕਹਿਰੇ ਬੰਦੇ ਦਾ ਜਾਂ ਨਾਲ ਬੰਦੇ ਚਾਹੀਦੇ ਆ?
ਬਾਈ ਜੇ ਤਾਂ ਤੁਸੀਂ ਇਕੱਲੇ ਬੰਦੇ ਦਾ ਤਾਂ ਜੀ ਇਹ ਘਰੇ ਵੀ ਸ਼ੌਂਕ ਨਹੀਂ, ਬਾਹਰ ਤਾਂ ਬਾਹਰ ਤਾਂ ਹੈ ਹੀ ਨਹੀਂ।
ਉੱਚੀ ਬੋਲਿਓ ਬਾਈ ਮਾੜਾ ਜਿਹਾ।
ਇਕੱਲੇ ਬੰਦੇ ਦਾ ਘਰੇ ਵੀ ਨਹੀਂ ਹੈਗਾ, ਬਾਹਰ ਤਾਂ ਪੋਸੀਬਲ ਹੀ ਨਹੀਂ ਹੈਗਾ, ਕਿਉਂਕਿ ਜੇ ਤੁਸੀਂ ਘਰੇ ਵੀ ਲਾਓ ਤਾਂ ਮਿਹਨਤ ਇੱਕ ਬੰਦਾ ਲਿਜਾ ਸਕਦਾ, ਜੇ ਦੋ ਕੁੱਤੇ ਆ ਜਾਂ ਮਾਲਿਸ਼ ਹੋਰ ਖੁਰਾਕ ਪਾਣੀ, ਕਿਉਂਕਿ ਇੱਕ ਬੰਦੇ ਦੀ ਡਿਊਟੀ ਨਾਲ ਜੇ ਤੁਸੀਂ ਟਰੈਕ ਲਵਾਉਣਾ ਤਾਂ ਪਹਿਲੀ ਗੱਲ ਤਾਂ ਇੱਕ ਬੰਦਾ ਗੇੜਨ ਵਾਲਾ ਚਾਹੀਦਾ, ਫਿਰ ਉਹ ਤੋਂ ਬਾਅਦ 'ਚ ਇੱਕ ਹੀ ਫੜਨ ਵਾਲਾ ਚਾਹੀਦਾ, ਇੱਕ ਡੋਰ ਛੱਡਣ ਵਾਲਾ ਚਾਹੀਦਾ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਮਤਲਬ ਕਿ ਇੱਕ ਕੁੱਤੇ ਖਾਤਰ ਤਿੰਨ ਬੰਦੇ ਤਾਂ ਈਜ਼ੀਲੀ ਤਿੰਨ ਤੋਂ ਚਾਰ ਲੱਗ ਜਾਂਦੇ ਆ। ਮਤਲਬ ਇਕੱਲੇ ਬੰਦੇ ਦੀ ਨਹੀਂ ਖੇਡ ਜੀ ਇਹ, ਖੇਡ ਤਾਂ ਵੀ ਵੱਧ ਬੰਦਿਆਂ ਦੀ ਵੀ ਆ, ਕਿਉਂਕਿ ਮੈਨ ਪਾਵਰ ਤਾਂ ਇਹ 'ਚ ਬਹੁਤ ਜ਼ਿਆਦਾ ਜ਼ਰੂਰੀ ਆ।
ਫਿਰ ਬਾਈ ਜੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਟਰੈਕ ਲਾਉਣਾ ਘਰੇ ਵੀ ਤੇ ਸਾਂਭ ਸੰਭਾਲ ਕਰਨੀ ਹੈ, ਫਿਰ ਉਹ ਬੰਦੇ ਪਰਿਵਾਰਕ ਰਿਲੇਸ਼ਨ ਵਾਲੇ ਹੁੰਦੇ ਆ ਜਾਂ ਤੁਹਾਡੇ ਜਿਵੇਂ ਪੇ 'ਤੇ ਰੱਖੇ ਹੁੰਦੇ ਆ ਸੈਲਰੀ 'ਤੇ?
ਬਾਈ ਜ਼ਿਆਦਾਤਰ ਤਾਂ ਜੀ ਉਹ ਤੁਹਾਨੂੰ ਪਤਾ ਹੀ ਆ ਵੀ ਬੇਗਾਨੇ ਹੱਥ ਖੇਤੀ ਹੁੰਦੇ ਨਹੀਂ ਬੱਤੀਆਂ ਤੇਤੀ। ਜੇ ਤੁਸੀਂ ਪੇਅ ਵਾਲਾ ਦਾ ਕੰਮ ਫਿਰ ਉਹੋ ਜਿਹਾ ਹੀ ਹੁੰਦਾ, ਕਿਉਂਕਿ ਜੇ ਤਾਂ ਢਿੱਡੋਂ ਕਿਸੇ ਨੂੰ ਸ਼ੌਂਕ ਆ ਬਾਈ, ਉਹਦਾ ਢਿੱਡ ਵਾਲਾ ਸ਼ੌਂਕ ਢਿੱਡ ਦਾ ਹੀ ਹੁੰਦਾ। ਜੇ ਤਾਂ ਆਪਦੇ ਨਾਲ ਦੇ ਬੰਦੇ ਤੁਹਾਡੇ ਨਾਲ ਕਰਾਉਂਦੇ ਆ ਤਾਂ ਉਹਦੇ ਵਰਗੀ ਤਾਂ ਕੋਈ ਰੀਸ ਹੀ ਨਹੀਂ, ਨਹੀਂ ਤਾਂ ਫਿਰ ਬੰਦਾ ਕੋਈ ਸੌ ਹੱਲ ਕਰਦਾ ਹੀ ਕਰਦਾ।
ਬਿਲਕੁਲ। ਹੂੰ ਠੀਕ ਹੈ ਜੀ। ਤੇ ਬ ਘਰੇ ਬਾਈ ਆਪਾਂ ਮੰਨ ਕੇ ਚੱਲੀਏ ਵੀ ਜਿਵੇਂ ਆਪਾਂ ਖੇਡਾਂ ਦੇ ਉੱਤੇ ਲੈ ਕੇ ਜਾਂਦੇ ਹਾਂ ਘਰੇ, ਇਹਦੇ ਟਰੈਕ ਦੇ ਕਿੰਨੇ ਕੁ ਜਾਣੀ ਕਿ ਕਿੰਨੇ ਕੁ ਟਾਈਮ ਬਾਅਦ ਟਰੈਕ ਲਾਉਣਾ ਜ਼ਰੂਰੀ ਹੈ ਘਰੇ?
ਘਰੇ ਤਾਂ ਬਾਈ ਵੀ ਜੇ ਤਾਂ ਜੀ ਮੇਲੇ ਜਿਵੇਂ ਭੱਜਣ ਲੱਗ ਜਾਣ, ਅਸੀਂ ਤਾਂ ਸਾਡੀ ਤਾਂ ਲੋਕਾਂ ਦਾ ਪਤਾ ਨਹੀਂ, ਅਸੀਂ ਤਾਂ ਆਪ ਦਾ ਜਿਵੇਂ ਤਾਂ ਮੇਲੇ ਜੇ ਤਾਂ ਭੱਜਣ ਲੱਗ ਜਾਂਦੇ ਆ ਰਾਊਂਡ ਵਧੀਆ ਉੱਥੇ ਭੱਜੀ ਜਾਂਦੇ ਆ, ਫਿਰ ਤਾਂ ਘਰੇ ਕੋਈ ਜ਼ਰੂਰਤ ਹੀ ਨਹੀਂ ਜੀ।
ਹੂੰ।
ਜੇ ਊਂ ਪਹਿਲਾਂ ਤੁਸੀਂ ਚਲਾਉਣਾ ਫਿਰ ਤਾਂ ਚਾਰ ਦਿਨਾਂ ਬਾਅਦ 'ਚ ਪੰਜ ਬਾਅਦ ਫਿਰ ਅਸੀਂ ਨੋਰਮਲ ਲਵਾ ਲੈਂਦੇ।
ਘਰੇ ਲਵਾਉਣਾ ਹੀ ਪੈਂਦਾ।
ਹਾਂ ਜੀ।
ਤੇ ਬਾਈ ਜੀ ਜਿਵੇਂ ਹੁਣ ਮੇਲਿਆਂ ਦੇ ਉੱਤੇ ਟਰੈਕ ਲਾਉਣਾ, ਉਦੋਂ ਕਿੰਨੇ ਦਿਨ ਪਹਿਲਾਂ ਦੀ ਫਿਰ ਘਰੇ ਟਰੈਕ ਲਾਉਣਾ ਜ਼ਰੂਰੀ ਹੈ?
ਉਹ ਤਾਂ ਜੀ ਜੇ ਜਦੋਂ ਤੁਸੀਂ ਪਹਿਲਾ ਮੇਲਾ ਛੱਡਣਾ ਜਾਂ ਊਂ ਪ੍ਰੈਕਟਿਸ ਵੀ ਚਾਰ ਤੋਂ ਪੰਜ ਦਿਨ ਪਹਿਲਾਂ, ਫਿਰ ਵੀ ਰੈਸਟ ਜ਼ਰੂਰੀ ਆ, ਉਹੀ ਉਹ ਤਾਂ ਉਨਾ ਹੀ ਜ਼ੋਰ ਲੱਗਣਾ ਘਰੇ ਵੀ ਅਤੇ ਬਾਹਰ ਵੀ।
ਠੀਕ ਆ।
ਹਾਂ।
ਵੀ ਚਾਰ ਪੰਜ ਦਿਨ ਪਹਿਲਾਂ ਉਹਦੀ ਵੈਸੇ ਟਰਾਇਲ ਲੈ ਕੇ ਇੱਕ ਵਾਰੀ ਉਹ ਭਜਾਉਣੇ ਹੋ ਘਰੇ ਜਾਂ ਘਰੇ ਵੀ ਦੋ ਤਿੰਨ ਵਾਰੀ ਭਜਾਉਣੇ ਹੋ?
ਹਾਂ ਜੀ ਹਾਂ। ਹਾਂ ਜੀ, ਜਿਵੇਂ ਦੋ ਤਿੰਨ ਟਰੈਕ ਤਾਂ ਜ਼ਰੂਰੀ ਨੇ, ਦੋ ਜਾਂ ਅੱਧੇ ਘੰਟੇ ਬਾਅਦ।
ਕਿੰਨੇ ਕਿੰਨੇ ਟਾਈਮ ਦੇ ਗੈ ਗਏ ਬਾਅਦ ਪਾ ਦਿੰਦੇ ਜਿਵੇਂ ਜਾਣੀ ਕਿ ਭਜਾ ਲਿਆ, ਫਿਰ ਅੱਧੇ ਘੰਟੇ ਬਾਅਦ ਫਿਰ ਭਜਾ ਲਿਆ, ਫਿਰ ਨੋਰਮਲ ਭਜਾਉਣੇ ਹੋ ਜਾਂ ਉਹਨਾਂ ਨੂੰ ਖਾਦ ਖੁਰਾਕ ਵੀ ਫਿਰ ਉਵੇਂ ਹੀ ਦਿੰਦੇ ਹੋ?
ਹਾਂ ਜੀ ਹਾਂ। ਹਾਂਜੀ ਹਾਂ। ਨਾ ਜੀ, ਕ ਉਹ ਹੋਰ ਤਾਂ ਖਾਦ ਖੁਰਾਕ।
ਜਿਵੇਂ ਆਪਾਂ ਜਿਵੇਂ ਆਪਾਂ ਟਰੈਕ ਵੇਲੇ ਸਾਂਭਣਾ ਪੈਂਦਾ ਕੁੱਤਾ, ਜਿਵੇਂ ਕਹਿੰਦੇ ਵੀ ਸਾਂਭਦੇ ਆ, ਨੋਰਮਲ ਹੀ ਭਜਾਉਂਦੇ ਹੋ।
ਨਾ ਜੀ ਨਾ ਨਾ, ਕੋਈ ਨੋਰਮਲ ਹੀ, ਹਾਂਜੀ।
ਠੀਕ ਹੈ। ਤੇ ਸ਼ੌਂਕ ਆ ਬਾਈ ਫਿਰ ਸ਼ੌਂਕ ਤੁਹਾਨੂੰ ਕਿਵੇਂ ਪਿਆ ਸ਼ੌਂਕ ਇਹ?
ਬਈ ਸਾਡੇ ਤਾਂ ਇੱਥੇ ਪਿੰਡ ਰੱਖੇ ਹੁੰਦੇ ਸੀ ਜੀ। ਫਿਰ ਉਦੋਂ ਬਾਅਦ 'ਚ ਮੇਰੀ ਇੱਥੇ ਸਾਡੇ ਰਿਲੇਸ਼ਨ ਨੇ ਜੀ ਕਸਬੇ, ਬਾਈ ਅੰਕਲ, ਉਹਨਾਂ ਦੀ ਤਾਂ ਡੈਥ ਹੋ ਗਈ ਸੀ, ਜਿਹਦੇ ਜਿਹਨਾਂ ਤੋਂ ਅਸੀਂ ਸਿੱਖੇ, ਉਸਤਾਦ ਬਿੱਲੂ ਅੰਕਲ ਕਸਬੇ ਵਾਲੇ।
ਠੀਕ ਹੈ। ਹੂੰ। ਅੱਛਾ ਜੀ। ਠੀਕ ਹੈ, ਬਿੱਲੂ ਕਸਬਾ ਜੀ।
ਅਤੇ ਨਾਲ ਉਹਨਾਂ ਦਾ ਭਤੀਜਾ ਸੀ ਗੁਰਪ੍ਰੀਤ, ਅਸੀਂ ਉਹਨਾਂ ਕੋਲ ਜਾਂਦੇ ਸੀ, ਮੈਨੂੰ ਤਾਂ ਪਿੰਡੋਂ ਜਾਂ ਉਹਨਾਂ ਤੋਂ ਜ਼ਿਆਦਾ ਪਿਆ ਸ਼ੌਂਕ।
ਹੂੰ।
ਅਤੇ ਬਸ ਉਦੋਂ ਬਾਅਦ 'ਚ ਐਂ ਜਾਂਦੇ ਆਉਂਦੇ ਰਹੇ, ਪੜ੍ਹਦੇ ਸੀਗੇ, ਫਿਰ ਐਂ ਮੇਲਿਆਂ 'ਤੇ ਜਾਂਦੇ ਆਉਂਦੇ ਰਹੇ, ਫਿਰ ਬਸ ਸ਼ੌਂਕ ਤੁਹਾਨੂੰ ਪਤਾ ਵੱਧਦਾ ਵੱਧਦਾ ਵੱਧ ਗਿਆ।
ਵੱਧ ਗਿਆ।
ਹਾਂਜੀ।
ਫਿਰ ਘਰੇ ਕਿਹੜੇ ਟਾਈਮ ਲੈ ਕੇ ਆਏ ਬਾਈ ਡੌਗ?
ਘਰੇ ਤਾਂ ਬਾਈ ਅਸਲ ਪਹਿਲਾਂ ਇੱਥੋਂ ਪਿੰਡੋਂ ਆਪਣੇ ਰੱਖਿਆ ਹੁੰਦਾ ਸੀ, ਊਂ ਘਰੇ ਜਿਵੇਂ ਰਾਖੀ, ਉਹ ਵੀ ਸ਼ਿਕਾਰੀ ਸੀ। ਉਹ ਇੱਥੇ ਆਪਣੇ ਵੀਰਾ ਜਾਂ ਲੈ ਜਾਂਦੇ ਸੀ ਖੇਤ, ਉੱਥੇ ਉਹ ਮੁੰਡੇ ਪਿੰਡ ਵਾਲੇ ਟਰੈਕ ਲਾਉਂਦੇ ਹੁੰਦੇ ਸੀ, ਉਹਨੂੰ ਨਾ ਊਈਂ ਛੱਡ ਦਿੰਦੇ ਸੀ ਜਿਵੇਂ ਨਾਲ ਹੈ ਸੀ ਉਹ ਦੇਸੀ।
ਹੂੰ। ਹੂੰ।
ਉਦੋਂ ਬਾਅਦ 'ਚ ਉਦੋਂ ਵੀ ਅਸੀਂ ਜਾਂ ਮੈਂ ਆਪ ਮੈਂ ਪਹਿਲਾ ਜਾਨਵਰ ਅਸੀਂ ਕਤੂਰਾ ਬਾਏ ਕਰਿਆ ਸੀ ਦੋ ਹਜ਼ਾਰ ਚੌਦਾਂ ਜਾਂ ਪੰਦਰਾਂ 'ਚ।
ਠੀਕ ਆ।
ਹਾਂਜੀ, ਚੌਦਾਂ ਪੰਦਰਾਂ ਦੀ ਗੱਲ।
ਕਿੱਥੋਂ ਲਿਆਂਦਾ ਸੀ ਬਾਈ?
ਉਹ ਅਸੀਂ ਲਿਆਂਦਾ ਸੀਗਾ ਜੀ ਸੈਦੋ ਤੋਂ, ਜਗਦੇਵ ਸਰਪੰਚ।
ਕੀ ਤੋਂ? ਜਗਦੇਵ ਸਰਪੰਚ ਸੈਦੋ ਕੇ।
ਹਾਂਜੀ।
ਕੀ ਨਾਂ ਸੀ ਬਾਈ ਉਹ ਡੌਗ ਦਾ?
ਉਸ ਤਾਂ ਬਾਈ ਛੋਟਾ ਹੁੰਦਾ ਹੀ ਮਰ ਗਿਆ ਸੀ ਉਹ, ਪੰਜ ਛੇ ਮਹੀਨਿਆਂ ਦਾ।
ਅੱਛਾ।
ਪਰ
ਅੱਛਾ, ਕਿ ਕਿਹੜੀ ਬਰੀਡ 'ਚੋਂ ਦਿੱਤਾ ਸੀ? ਇੱਕ ਉਹਨਾਂ ਦੀ ਕੁੱਤੀ ਵਾਲੀ ਭੱਜੀ ਸੀ ਜਗਦੇਵ ਸਰਪੰਚ ਸੈਦੋ ਦੀ।
ਵੀਰੇ ਹੁਣ ਮੇਰੇ ਨਹੀਂ ਚੇਤੇ ਬਾਈ, ਉਹ ਚੀਜ਼ ਨਹੀਂ ਮੇਰੇ ਚੇਤੇ ਬਹੁਤ, ਪਰ ਤੁਹਾਨੂੰ ਪਤਾ ਹੁਣ ਦਸ, ਹਾਂ ਚੌਦਾਂ ਚੌਦਾਂ ਜਾਂ ਪੰਦਰਾਂ 'ਚ ਦਸ ਹਜ਼ਾਰ।
ਠੀਕ ਹੈ। ਚੌਦਾਂ 'ਚ ਲੈ ਕੇ ਆਏ ਸੀ। ਕਿੰਨੇ ਦਾ ਲੈ ਕੇ ਆਏ ਸੀ? ਦਾ ਉਹਨਾਂ ਟਾਈਮਾਂ 'ਚ ਦਾ ਹੁਣ ਤਾਂ ਬਈ ਮਹਿੰਗੇ ਹੋਣਗੇ।
ਹੁਣ ਤਾਂ ਜੀ ਅੱਡੋ ਅੱਡੀ ਆ, ਉਹ ਤਾਂ ਤੁਹਾਨੂੰ ਦੱਸਿਆ ਵੀ ਜਿੰਨਾ ਆਪਾਂ ਗੁੜ ਪਾਵਾਂਗੇ ਉਨਾ ਹੀ ਮਿੱਠਾ ਕੱਢ ਲੈਂਦਾ ਬੰਦਾ, ਹੁਣ ਤਾਂ ਬਾਹਲਾ ਮਹਿੰਗਾ ਹੋ ਗਿਆ ਕੰਮ।
ਜੇ ਆਪਾਂ ਇੰਡੀਅਨ ਕਤੂਰਾ ਲੈਣਾ ਹੋਵੇ ਹੁਣ ਕਿੰਨੇ ਕੁ ਦਾ ਮਿਲ ਜਾਂਦਾ?
ਉਹ
ਇੱਧਰ ਕੁੱਤੀਆਂ ਜਿਵੇਂ ਸਵਾਈ ਜਾਂਦੇ ਆ ਬੰਦੇ।
ਨੋਰਮਲ ਤਾਂ ਬਾਈ ਵੀਹ ਹਜ਼ਾਰ ਤੋਂ ਵੀ ਸਟਾਰਟ ਹੋ ਜਾਂਦਾ, ਅੰਤ ਤਾਂ ਲੱਖ ਡੇਢ ਲੱਖ 'ਤੇ ਵੀ ਵਗ ਜਾਂਦਾ।
ਠੀਕ ਹੈ। ਵਾਗੇ ਕਤੂਰਾ ਜਿਵੇਂ ਕਿੰਨੇ ਦਿਨਾਂ ਦਾ ਦਿੰਦੇ ਆ ਫਿਰ?
ਹਾਂ, ਮਹੀਨੇ ਕੁ ਦਾ ਲਾ ਲਓ ਤੁਸੀਂ।
ਮਹੀਨੇ ਦਾ।
ਹਾਂ।
ਜਿਹੜੇ ਬਾਈ ਆਪਾਂ ਕਹਿ ਦਿੰਦੇ ਵੀ ਬਾਹਰੋਂ ਆਉਂਦੇ ਹੈਗੇ, ਬਾਹਰੋਂ ਡੌਗ ਕਿੰਨੇ ਕੁ ਰੁਪਈਆਂ ਦਾ ਆ ਜਾਂਦਾ ਇੱਧਰ ਇੰਡੀਆ ਦੇ ਵਿੱਚ?
ਹਾਂਜੀ। ਉਹ ਤਾਂ ਜੀ ਤੁਹਾਡੇ ਖਰੀਦ ਦੇ ਸਿਰ 'ਤੇ ਆ ਵੀ ਤੁਸੀਂ ਚਾਹੇ ਪੰਜ ਸੌ ਡਾਲਰ ਲਾ ਦਾ ਲੈ ਲਓ, ਬਾਕੀ ਉਹਦਾ ਕਿਰਾਇਆ ਜੀ।
ਹੂੰ। ਠੀਕ ਹੈ। ਕਿੰਨਾ ਕਿਰਾਇਆ ਲੱਗ ਜਾਂਦਾ ਬਾਈ?
ਕਿਰਾਇਆ ਤਾਂ ਜੀ ਜੇ ਤਾਂ ਤੁਸੀਂ ਦਿੱਲੀ ਮੰਗਵਾਉਣਾ ਤਾਂ ਤਾਂ ਡੇਢ ਕੁ ਲੱਖ ਰੁਪਈਆ ਦੋ, ਹਾਂ, ਇੱਥੇ ਕੁ ਖਰਚਾ ਆ ਜਾਂਦਾ ਜੀ।
ਇੱਕ ਕੁੱਤੇ ਦਾ?
ਜੇ ਤੁਸੀਂ ਦੂਜੇ ਲੋਟ ਮੰਗਵਾਉਣਾ ਜੀ, ਜਿਵੇਂ ਕਾਰਗੋ ਕਰਾਉਣੇ ਆਪਾਂ ਅਤੇ ਨੇਪਾਲ ਥਰੂ, ਉਹ ਵੱਧ ਆ ਜੀ, ਉਹ ਉਹ ਤਾਂ ਇੱਕ ਕੁੱਤੇ 'ਤੇ ਲੱਗ ਜਾਂਦਾ ਚਾਰ ਲੱਖ ਰੁਪਈਆ ਜੀ।
ਠੀਕ ਹੈ। ਇਹ ਕੀ ਚੱਕਰ ਆ ਵੀ ਉੱਧਰ ਦੀ ਮੰਗਾਉਣ ਤੇ ਵੱਧ ਕਿਉਂ?
ਉਹ ਥੋੜ੍ਹਾ ਜਿਹਾ ਸਿਸਟਮ ਜੀ ਇੱਥੇ ਦਿੱਲੀ ਏਅਰਪੋਰਟ ਤੁਹਾਨੂੰ ਪਤਾ ਹੋ ਜਾਂਦਾ, ਕਿਉਂਕਿ ਇਹ ਆਪਣੇ ਵੈਲਫੇਅਰਾਂ ਦੇ ਹੋਰ ਇਹਨਾਂ ਦੇ ਇੰਡੀਆ ਕਸਟਮ ਦੇ ਰੂਲ ਵੱਖਰੇ ਨੇ, ਹਾਂ, ਤਾਂ ਕਰਕੇ।
ਜਾਂਚ ਬਾਹਲੀ ਕਰਦੇ ਆ। ਅੱਛਾ, ਵੀ ਕਸਟਮ ਵਾਲਿਆਂ ਕਰਕੇ ਚੱਕਰ ਪੈਂਦਾ
ਹਾਂ ਜੀ ਹਾਂ।
ਇਹ ਵੀ ਹੋ ਸਕਦਾ। ਤੇ ਮੰਨ ਕੇ ਚਲੋ ਬਈ ਇਹ ਕਿਹੜੀ ਕੰਟਰੀ ਦੇ ਵਿੱਚੋਂ ਕੁੱਤੇ ਵਧੀਆ ਮਿਲ ਜਾਂਦੇ ਆ?
ਬਈ ਊਂ ਜਿਵੇਂ ਇਹਨਾਂ ਦਾ ਰੇਸਿਸ ਤਾਂ ਜੀ ਚਾਰ ਕੰਟਰੀ 'ਚ ਜ਼ਿਆਦਾ ਨੇ ਕਮਰਸ਼ੀਅਲ ਇਹਨਾਂ ਦੀਆਂ, ਆਸਟ੍ਰੇਲੀਆ, ਆਇਰਲੈਂਡ, ਇੰਗਲੈਂਡ ਅਤੇ ਅਮੈਰੀਕਾ।
ਹੂੰ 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 ਹੂੰ
ਅਮੈਰੀਕਾ 'ਚ ਦੋ ਦੋ ਹੀ ਟਰੈਕ ਰਹਿ ਗਏ ਹੁਣ। ਅਤੇ ਆਪਣੇ ਤਾਂ ਲੋਕ ਜੀ ਜ਼ਿਆਦਾ ਪੰਜਾਬ 'ਚ ਤਾਂ ਕੁੱਤੇ ਬਸ ਆਇਰਲੈਂਡ, ਇੰਗਲੈਂਡ ਜਾਂ ਅਮੈਰੀਕਾ ਤੋਂ ਜੀ।
ਆਇਰਲੈਂਡ ਤੋਂ ਹੀ ਆਉਂਦੇ ਆ ਨਾ? ਆਇਰਲੈਂਡ ਤੋਂ ਵੀ ਇਹੀ ਰੇਟ ਪੈਂਦਾ?
ਹਾਂਜੀ, ਆਇਰਲੈਂਡ ਤੋਂ ਹੀ ਇਹੀ ਰੇਟ ਪੈਂਦਾ ਜੀ, ਉਹ ਤਾਂ ਡਿਫਰੈਂਟ। ਹਾਂ,
ਆਇਰਲੈਂਡ ਤੋਂ ਬਈ ਅਮਰੀਕਾ ਕੈਨੇਡਾ ਜਾਂਦਾ ਕੁੱਤਾ, ਫੇਰ ਇੰਡੀਆ ਆਉਂਦਾ?
ਕਨੇਡਾ ਆਉਂਦਾ ਜੀ। ਹਾਂ, ਜੇ ਤੁਸੀਂ ਇੰਗਲੈਂਡ ਤੋਂ, ਜਿਵੇਂ ਆਇਰਲੈਂਡ ਤੋਂ ਇੰਗਲੈਂਡ ਆਉਂਦਾ ਜੀ, ਇੰਗਲੈਂਡ ਤੋਂ ਕਨੇਡਾ, ਫਿਰ ਇੰਡੀਆ ਆਉਂਦਾ, ਜਾਂ ਫਿਰ ਤੁਸੀਂ ਇੰਗਲੈਂਡ ਤੋਂ ਸਿ ਸਿੱਧਾ ਵੀ ਆ ਜਾਂਦਾ ਜੀ।
ਇੰਨੀ ਸ਼ਿਫਟ ਲਾਉਣੀ। ਅੱਛਾ, ਯਾਨੀ ਕਿ ਆਇਰਲੈਂਡ ਤੋਂ ਸਿੱਧਾ ਇੰਡੀਆ ਨਹੀਂ ਆਉਂਦਾ ਕੋਈ?
ਹਾਂ। ਨਾ ਜੀ ਨਾ।
ਆਇਰਲੈਂਡ ਤੋਂ ਪਹਿਲਾਂ ਜਿਵੇਂ ਕਿੰਨੇ ਰੁਪਈਏ ਲੱਗ ਜਾਂਦੇ ਆ ਉਹ, ਜਿਵੇਂ ਆਇਰਲੈਂਡ ਤੋਂ ਇੰਗਲੈਂਡ ਤੱਕ ਲੈ ਕੇ ਆਉਣਾ?
ਕਿੱਥੇ ਤੱਕ ਦੀ ਜੀ? ਉਹ ਤਾਂ ਕੁਛ ਨਹੀਂ ਜੀ, ਉਹ ਤਾਂ ਇਕੱਠੀਆਂ ਹੀ ਨੇ ਕੰਟਰੀਆਂ, ਜਿਵੇਂ ਉਹ ਤਾਂ ਡੇਢ ਦੋ ਸੌ ਪਾਉਂਡ ਹੀ ਹੈ ਬਸ ਉੱਥੇ ਦਾ, ਉੱਥੇ ਨਹੀਂ ਜ਼ਿਆਦਾ ਕੋਈ।
ਠੀਕ ਹੈ। ਉਹ ਫਿਰ ਜਿਹੜੇ ਕੁੱਤੇ ਬਾਈ ਆਪਾਂ ਕਹਿ ਦਿੰਦੇ ਹਾਂ ਵੀ ਉੱਧਰੋਂ ਲੈ ਕੇ ਆਉਣੇ ਆ ਆਪਾਂ, ਅਤੇ ਉਹ ਉੱਧਰ ਗੋਰਿਆਂ ਦੇ ਪਾਏ ਵੇ ਫਾਰਮ ਜਿਵੇਂ ਆਪਾਂ ਕਹਿ ਦਿੰਦੇ ਹਾਂ,
ਹਾਂ ਜੀ, ਉਹ ਤਾਂ ਉਹਨਾਂ ਦਾ ਤਾਂ ਜੀ ਜਿਵੇਂ ਆਪਣੇ ਤੁਸੀਂ ਲਾ ਲਓ, ਉਹਨਾਂ ਦੇ ਤਾਂ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਦੇ ਸ਼ੌਂਕ ਨੇ ਪੁਰਾਣੇ ਗੋਰਿਆਂ ਦੇ, ਕਮਰਸ਼ੀਅਲ ਰੇਸਾਂ।
ਫਿਰ ਉਹਨਾਂ ਦਾ ਬਹੁਤ ਰੱਖੇ ਹੁੰਦੇ ਹੋਣਗੇ ਉਹਨਾਂ ਕੋਲ ਤਾਂ ਬਾਈ ਫਿਰ।
ਹਾਂ ਜੀ, ਉਹ ਤਾਂ ਵੱਡੇ ਫਾਰਮ ਨੇ ਜੀ ਬਹੁਤ, ਜਿਵੇਂ ਕਈਆਂ ਦੇ ਦੋ ਦੋ ਸੌ ਕੁੱਤਾ, ਡੇਢ ਡੇਢ ਸੌ।
ਉਹ ਤਾਂ ਫਿਰ ਸੇਲ ਪਰਚੇਜ ਦਾ ਕੰਮ ਹੀ ਕਰਦੇ ਆ ਫਿਰ ਉਹ।
ਉਹਨਾਂ ਦੇ ਬਈ ਐਂ ਉਹਨਾਂ ਨੂੰ ਤਾਂ ਭਜਾ ਟਰੈਕਾਂ 'ਤੇ ਭਜਾਉਣ ਦੇ ਵੀ ਪੈਸੇ ਮਿਲਦੇ ਆ ਜਿਵੇਂ ਰੇਸਾਂ 'ਚ।
ਹੂੰ
ਉਹਨਾਂ ਦੀ ਤਾਂ ਰੇਸਿੰਗ ਜਿਵੇਂ, ਹਾਂ, ਬੱਚੇ ਵੀ ਵੇਚਣੇ ਆ, ਬਰੀਡਿੰਗ ਵੀ ਹੋਰ, ਉੱਥੇ ਰੇਸ ਆਪਣੇ ਨਾਲੋਂ ਹੋਰ ਹਿਸਾਬ ਦੀ ਹੈ ਜੀ।
ਹਾਂ, ਜਿਵੇਂ ਘੋੜਿਆਂ 'ਤੇ ਲੱਗਦਾ ਹੈਗਾ ਉਹ ਚੀਜ਼ ਆ ਵੀ ਜਿਵੇਂ ਵੀ ਕਿਸੇ ਦੇ ਮਰਜ਼ੀ ਭੱਜਣ ਦਸ ਘੋੜੇ, ਉਹਨਾਂ ਨੇ ਵੀ ਪੈਸੇ ਲਾ ਦੇਣੇ ਆ ਵੀ ਕਿਹੜਾ ਫਸਟ ਜਾਊਗਾ, ਉਹ ਚੀਜ਼ ਆ।
ਹਾਂ ਜੀ ਹਾਂ, ਉਵੇਂ ਉਹਨਾਂ ਦੀ ਜਿਵੇਂ ਕਮਰਸ਼ੀਅਲ ਰੇਸਿੰਗ ਆ ਜੀ ਉੱਥੇ। ਹਾਂ ਹਾਂਜੀ, ਕਮਰਸ਼ੀਅਲ ਰੇਸਿੰਗ ਆ ਜੀ ਉੱਥੇ, ਜਿਵੇਂ ਆਹ ਨਹੀਂ ਦੂਜੀ ਨਹੀਂ, ਆਮ ਨਹੀਂ ਆਪਣੇ।
ਆਪਣੇ ਵਾਲੀ ਨਹੀਂ ਹੈਗੀ, ਜਿਵੇਂ ਆਪਣੇ ਸ਼ੌਂਕ ਆ, ਸ਼ੌਂਕ ਵਾਲਾ ਕੰਮ ਨਹੀਂ ਹੈਗਾ ਉੱਧਰ, ਬਿਜ਼ਨਸ ਦੇ ਤੌਰ 'ਤੇ ਉਹ ਚੀਜ਼ ਕਰ ਰਹੇ ਨੇ।
ਹਾਂ। ਹਾਂਜੀ ਹਾਂਜੀ।
ਹੂੰ। ਅਤੇ ਬਈ ਜਦੋਂ ਮੰਨ ਕੇ ਚੱਲੋ ਵੀ ਉੱਧਰੋਂ ਪ ਲੈ ਕੇ ਆਉਂਦੇ ਆ ਬਾਹਰੋਂ, ਉਹਦਾ ਫਿਰ ਟਰੀਟਮੈਂਟ ਵਗੈਰਾ ਉਹ ਵੀ ਕਰਦੇ ਹੋਣਗੇ, ਟੀਕੇ ਟੂਕੇ ਵਗੈਰਾ ਲਾ ਕੇ ਤੋਰਦੇ ਹੋਣਗੇ।
ਬਈ ਵੈਕਸੀਨੇਸ਼ਨ ਤਾਂ ਜੀ, ਹਾਂ, ਵੈਕਸੀਨੇਸ਼ਨ ਤਾਂ ਉੱਥੋਂ, ਉਹ ਤਾਂ ਫਿਰ ਤੁਹਾਨੂੰ ਪਤਾ ਹਰੇਕ ਆਪਦੇ ਕੰਟਰੀ ਦੇ ਰੂਲ ਨੇ ਇਹਨਾਂ ਦੇ, ਆਪਣੇ ਡਿਪਾਰਟਮੈਂਟਾਂ ਦੇ, ਪਰ ਵੈਕਸੀਨੇਸ਼ਨ ਤਾਂ ਹੁੰਦੀ ਹੁੰਦੀ ਹੈ ਜੀ।
ਹੂੰ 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 ਪ੍ਰੋਪਰ ਹੁੰਦੀ ਹੋਊ ਬਾਈ, ਹੈ ਨਾ?
ਹਾਂ ਜੀ ਹਾਂ, ਵੈਕਸੀਨੇਸ਼ਨ ਤਾਂ ਹੋਣੀ ਹੈ ਜੀ।
ਉਦੋਂ ਬਾਅਦ ਫਿਰ ਮੰਨ ਕੇ ਚੱਲੋ ਬਾਈ ਵੀ ਵੈਕਸੀਨੇਸ਼ਨ ਕਰਕੇ ਆ ਗਏ, ਫਿਰ ਇੱਧਰ ਉਹਦੀ ਸਾਂਭ ਸੰਭਾਲ ਦਾ ਕੀ ਸਿਸਟਮ ਬਣਦਾ ਗਾ? ਵੀ ਜਿਵੇਂ ਉੱਧਰ ਵੈਦਰ ਦਾ ਫਰਕ ਹੋਊ, ਇੱਧਰ ਹੋਰ ਵੈਦਰ ਹੋਊ।
ਇੱਧਰ ਤਾਂ ਬਾਈ ਆਉਂਦੇ ਹੀ ਸਿਆਲਾਂ 'ਚ ਨੇ, ਉਦੋਂ ਨੂੰ ਚਲੋ ਐਂ ਹੋ ਜਾਂਦਾ ਵੀ ਵਿੰਟਰ 'ਚ ਵੀ ਉੱਥੇ ਵੀ ਸਿਆਲ, ਫਿਰ ਉਦੋਂ ਨੂੰ ਤਾਂ ਆ ਕੇ ਸੈੱਟ ਹੋ ਜਾਂਦੇ ਆ। ਬਾਕੀ ਆਪ ਦੇ ਸਿਰ 'ਤੇ ਆ ਬੰਦੇ ਦੀ ਸਾਂਭ ਸੰਭਾਲ ਅਤੇ ਤੁਸੀਂ ਐਟਮੋਸਫੀਅਰ ਹੋਰ ਜਿਹਾ ਦੇਣਾ, ਇੱਕ ਪਿਆਰ ਵਾਲੀ ਚੀਜ਼ ਹੈ ਜੀ, ਐਂ ਨਹੀਂ ਵੀ ਤੁਸੀਂ ਵਧੀਆ ਅੰਦਰ ਰੱਖੋ, ਕੋਈ ਉਹਨੂੰ ਕੰਡੀਸ਼ਨ ਹੋਰ ਜੀ, ਥਾਂ ਪੋਲਾ, ਖੁਰਾਕ ਦਿਓ ਉਹੋ ਜਿਹੀ, ਅਤੇ ਕੋਈ ਉਹਨੂੰ ਜ਼ਿਆਦਾ ਨਹੀਂ ਵੀ ਹਾਂ ਤੁਸੀਂ ਦੂਰ ਬੰਨ੍ਹਤਾ ਜਾਂ ਊਈਂ ਵੀ ਤੁਸੀਂ ਲਿਆ ਕੇ ਜਿਵੇਂ ਪਿੰਜਰਿਆਂ 'ਚ ਤਾੜਤਾ, ਉਹ ਉਸ ਹਿਸਾਬ ਨਾਲ ਹੀ ਤੁਸੀਂ ਪਿਆਰ ਵਾਲੀ ਚੀਜ਼ ਹੈ ਜੀ, ਜਿੰਨਾ ਛੇਤੀ ਉਹ ਤਾਂ ਧਿੱਜ ਗਿਆ ਬਸ ਉਨਾ ਛੇਤੀ ਉਹਨੇ ਖੁਸ਼ ਹੋ ਜਾਣਾ।
ਜੇ ਹੂੰ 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 ਹੂੰ
ਗਰਮੀ 'ਚ ਆਏ ਆ ਜੀ, ਉਦੋਂ ਨੂੰ ਚਾਰ ਪੰਜ ਮਹੀਨੇ ਛੇ ਰਹਿ ਲੈਂਦਾ ਜਾਨਵਰ, ਫਿਰ ਹੌਲੀ ਹੌਲੀ ਉੱਥੇ ਢਲਣ ਲੱਗ ਜਾਂਦੀ ਹੈ ਬੋਡੀ।
ਗਰਮੀ 'ਚ ਤਾਂ ਵੈਸੇ ਵੀ ਬਾਈ ਏਸੀ ਵਗੈਰਾ ਤਾਂ ਲਾਉਣੇ ਹੀ ਪੈਂਦੇ ਹੋਣਗੇ ਇਹਨਾਂ ਨੂੰ,
ਹਾਂ ਹਾਂ ਏ ਸੀ ਬਸ ਕਿਸੇ ਦਾ ਨਹੀਂ ਕਹਿ ਸਕਦੇ ਜੀ, ਅਸੀਂ ਤਾਂ ਏ ਸੀ ਲਾਉਂਦੇ।
ਤੁਸੀਂ ਲਾ ਕੇ ਰੱਖਦੇ ਹੋ ਗਰਮੀ 'ਚ।
ਹਾਂ ਜੀ ਹਾਂ।
ਤੇ ਮੈਂ ਬਾਈ ਮੰਨ ਕੇ ਚੱਲੋ ਹੁਣ ਵੀ ਇਹ ਆਪਣੇ ਜ਼ਿਆਦਾਤਰ ਸ਼ਿਕਾਰੀ ਭਰਾ ਜਿੰਨੇ ਵੀ ਮਿੱਤਰ ਪਿਆਰੇ ਹੈਗੇ ਆ, ਉਹ ਹਰੇਕ ਬੰਦਾ ਐਂ ਕਹਿੰਦਾ ਵੀ ਜਿਹੜੇ ਬਾਹਰਲੇ ਕੁੱਤੇ ਆ ਉਹ ਭੱਜਦੇ ਜਦੋਂ ਬਾਹਲੀ ਠੰਡ ਹੁੰਦੀ ਆ ਉਦੋਂ ਹੀ ਭੱਜਦੇ ਆ।
ਹਾਂਜੀ।
ਇਹ ਚੱਕਰ ਕੀ ਆ ਵੀ ਹੁਣ ਆਪਣੇ ਤਾਂ ਆ ਕੇ ਮੌਸਮ ਦੇ ਹਿਸਾਬ ਨਾਲ ਤਾਂ ਅਨੁਕੂਲ ਹੋ ਹੀ ਜਾਂਦਾ ਵੀ ਫਿਰ ਦਰਮਿਆਨੇ ਮੌਸਮ ਦੇ ਵਿੱਚ ਕੀ ਹੋ ਜਾਂਦਾ ਉਹਨਾਂ ਨੂੰ?
ਉਹ ਬਈ ਆਪਾਂ ਹੁਣ ਉਹ ਬਲੱਡ ਲਾਈਨਾਂ ਹੀ ਨੇ, ਜਾਂ ਤਾਂ ਉਹ ਤੁਸੀਂ ਇਹ ਲਾ ਲਓ ਵੀ ਜਾਂ ਤਾਂ ਵੀ ਉਹ ਰ- ਉੱਥੇ ਪਲੇ ਬੜੇ ਨੇ, ਜਾਂ ਉਹਨਾਂ ਦਾ ਰੈਸਪੀਰੇਟਰੀ ਉੱਥੇ ਲੱਗਿਆ ਵਾ, ਜਾਂ ਤੁਸੀਂ ਐਂ ਲਾ ਲਓ ਵੀ ਉਹਨਾਂ ਨੂੰ ਸੂਟ ਹੀ ਉਹ ਹਵਾ ਕਰਦੀ ਆ।
ਹੂੰ
ਉਹ ਹੁਣ ਉਹ ਕੁਦਰਤੀ ਆ, ਅੱਡੋ ਅੱਡੀ ਆ ਵੀ ਆਇਰਲੈਂਡ ਇੰਗਲੈਂਡ ਵਾਲੇ ਤਾਂ ਥੋੜ੍ਹਾ ਜਿਹਾ ਠੰਡ 'ਚ, ਅਮੈਰੀਕਨ ਕੁੱਤੇ ਨੇ ਜਿਹੜੇ ਉਹ ਝੱਲ ਜਾਂਦੇ ਜੀ, ਕਿਉਂਕਿ ਅਮਰੀਕਾ 'ਚ ਤਾਂ ਗਰਮੀ ਆਪਣੇ ਜਿੰਨੀ ਵੀ ਪੈਂਦੀ ਆ ਜਦੋਂ ਭੱਜਦੇ ਨੇ ਨਾ, ਉੱਥੇ ਦੀ ਗਰਮੀ ਭੈੜੀ ਆ।
ਹੂੰ
ਅਮਰੀਕਨ ਕੁੱਤੇ ਨਹੀਂ ਛੇਤੀ ਗਰਮੀ ਮੰਨਦੇ, ਉਹ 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 ਉਹਨਾਂ ਦੀ ਬਲੱਡ ਲਾਈਨਾਂ ਹੋਰ ਨੇ ਥੋੜ੍ਹੇ। ਆਇਰਲੈਂਡ ਅਤੇ ਇੰਗਲੈਂਡ ਵਾਲੇ ਕੁੱਤੇ ਨੇ ਜਿਹੜੇ ਇਹ ਇਹ ਕਰਦੇ ਆ ਠੰਡ ਦਾ, ਇਹ ਤਾਂ ਮੰਨਦੇ ਆ ਜੀ ਇਹ ਚੀਜ਼।
ਫਿਰ ਇਹਨਾਂ ਦੀ ਬਾਈ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਬਾਹਰੋਂ ਸਮਾਨ ਸਮੂਨ ਖੁਰਾਕ ਵਗੈਰਾ ਉੱਧਰੋਂ ਕੋਈ ਬਾਹਰੋਂ ਵੀ ਫਿਰ ਚੀਜ਼ਾਂ ਆਉਂਦੀਆਂ ਨੇ, ਇੱਧਰਲਾ ਹੀ ਵਰਤਦੇ ਹੋ ਸਾਰਾ ਕੁਛ?
ਨਾ ਜੀ, ਅਸੀਂ ਤਾਂ ਕੁਛ ਨਹੀਂ ਜੀ, ਦੇਸੀ ਨੇਚਰਲ। ਹਾਂਜੀ, ਨੇਚਰਲ ਡਾਈਟ।
ਤੇ ਕੀ ਖੁਰਾਕ ਦਾ ਕੀ ਹਿਸਾਬ ਕਿਤਾਬ ਹੁੰਦਾ ਬਾਈ ਫਿਰ ਇਹਦਾ?
ਡਾਈਟ ਤਾਂ ਜੀ ਉਹੀ।
ਵੀ ਜਿਵੇਂ ਹੁਣ ਗਰਮੀਆਂ 'ਚ ਤਾਂ ਇਹ ਭੱਜਣੇ ਨਹੀਂ ਹੈਗੇ,
ਗਰਮੀਆਂ 'ਚ ਵੀ ਜੀ ਸਾਡਾ ਤਾਂ
ਗਰਮੀਆਂ ਦੇ ਵਿੱਚ ਕੀ ਖੁਰਾਕ ਪਾਉਣੇ ਹੁਣ ਇਹਨਾਂ ਨੂੰ ਵੀ ਸਿਆਲਾਂ ਦੇ ਵਿੱਚ ਜਿਹੜੇ ਭੱਜਣ?
ਉਹ ਤਾਂ ਐਂ ਆ ਜੀ ਹੁਣ, ਉਹ ਤਾਂ ਜੀ ਉਹੀ ਖੁਰਾਕ ਤਿੰਨ ਸੌ ਪੈਂਹਠ ਦਿਨ ਤੁਸੀਂ ਜੇ ਤੁਹਾਨੂੰ ਡਾਈਟ ਤਾਂ ਉਹਨੂੰ ਨਿਊ ਉਹੀ ਨਿਊਟਰਲੀ ਦੇਣੀ ਪੈਣੀ ਆ ਸਾਰਾ, ਵੀ ਜੇ ਤੁਸੀਂ ਉਹਨੂੰ ਤਾਕਤ 'ਚ ਰੱਖਣਾ, ਖ ਕਿਉਂਕਿ ਖੁਰਾਕ ਹੀ ਹੈ ਜੀ, ਜੇ ਉਹਦੇ 'ਚ ਜਾਨ ਹੋਊਗੀ ਤਾਂ ਉਹਨੇ ਮੂਹਰੇ ਵੀ ਭੱਜਣਾ।
ਹੂੰ। ਕੀ ਚੀਜ਼ ਪਾਉਂਗੇ ਹੁਣ ਉਹਨਾਂ ਨੂੰ?
ਬਸ ਉਹੀ ਨੋਰਮਲ ਡਾਈਟ ਆ ਜੀ, ਦਹੀਂ, ਫੀਡ, ਅੰਡੇ, ਚਿਕਨ, ਬਸ ਉਹ। ਫੀਡ ਅਸੀਂ ਤਾਂ ਰੋਇਲ ਕੈਨਨ ਹੀ ਯੂਜ਼ ਕਰਦੇ।
ਰੋਇਲ ਕੈਨਲ। ਨਾਲੇ ਕਹਿੰਦੇ ਬਾਈ ਜਿਹੜੀ ਰੋਇਲ ਕੈਨਲ ਉਹ ਜਿਹੜੇ ਵੱਡੇ ਕੁੱਤੇ ਨੇ ਉਹਨਾਂ ਖਾਤਰ ਹੀ ਬਣੀ ਵੀ ਆ ਇਹ,
ਫਿਰ ਇਹ ਵੀ ਬਿੱਗ ਬਰੀਡ ਹੀ ਹੈ ਜੀ, ਇਹ ਵੀ ਵੱਡਾ ਹੀ ਹੈ, ਪੈਂਤੀ ਛੱਤੀ ਕਿੱਲੋ।
ਵੀ ਇਹ ਐਥਲੀਟ ਆ ਜਿਵੇਂ ਆਪਾਂ ਕਹਿੰਦੇ ਭੱਜਣ ਵਾਲੀ ਹੈ,
ਨਾ ਜੀ, ਕਿਉਂਕਿ ਉਹਨੂੰ ਪ੍ਰੋਟੀਨ ਤਾਂ ਚਾਹੀਦਾ ਹੀ ਹੈ ਜੀ।
ਵੀ ਉਹਦੇ ਨਾਲ ਹੈਵੀ ਨਹੀਂ ਹੁੰਦਾ ਫਿਰ ਰੋਇਲ ਕੈਨਲ ਨਾਲ ਇਹ
ਨਾ ਨਾ ਜੀ, ਕਿਉਂਕਿ ਉਹ ਤਾਂ ਐਕਸਰਸਾਈਜ਼ ਹੈ ਜੀ, ਗਰਮੀਆਂ 'ਚ ਹੋ ਜੂ ਹੋ ਜਾਣਾ ਉਹਨੇ, ਫਿਰ ਉੱਥੇ ਹੀ ਆ ਜਾਣਾ ਜੀ weight ਦਾ। ਹੁਣ ਭਲਵਾਨ ਨੇ ਜੀ ਜਾਂ ਐਥਲੀਟ ਆ ਕੋਈ ਵੀ, ਜਿਵੇਂ ਆਪ ਐ ਨਹੀਂ ਨਾ ਵੀ ਆਪਾਂ ਨੂੰ ਕਿੱਲੋ ਪਾਉਣੀ, ਅੱਧਾ ਕਿੱਲੋ ਪਾਉਣੀ, ਉਹ ਤਾਂ ਅਕੋਰਡਿੰਗ ਟੂ ਜਿਵੇਂ ਉਹਦੀ ਬਾਡੀ ਆ।
ਵੇਟ ਲੂਜ਼ ਹੁੰਦਾ। ਹੂੰ
ਛੋਟੇ ਸਾਈਜ਼ ਦਾ ਕੁੱਤਾ ਉਹਨੂੰ ਪੰਜਾਹ ਗ੍ਰਾਮ ਦੇ ਦਿਓ, ਵੱਡੇ ਸਾਈਜ਼ ਦਾ ਕੁੱਤਾ ਉਹਨੂੰ ਸੌ ਦੇ ਦਿਓ, ਸਵਾ ਸੌ ਦੇ ਦਿਓ ਬਸ।
ਹੂੰ ਹੂੰ ਇੱਕ ਫੀਡ ਪਾ ਦਿੰਦੇ ਹੋ, ਇੱਕ ਦਹੀਂ ਲੱਸੀ, ਹੋਰ ਮੀਟ ਵੀ ਰੂਟੀਨ ਡੇਲੀ ਇਹੀ ਖੁਰਾਕ ਹੈ, ਮੀਟ ਵੀ ਪਾਉਣਾ ਹੀ ਪਾਉਣਾ।
ਹਾਂਜੀ ਹਾਂ। ਹਾਂਜੀ, ਬਸ ਮੀਟ ਅੰਡਾ ਜੀ, ਬਸ ਰੋਟੀ। ਹਾਂਜੀ ਬਸ। ਹਾਂਜੀ।
ਕੋਈ ਟਾਈਮ ਟੇਬਲ ਵੀ ਹੈ ਖੁਰਾਕ ਦਾ?
ਨਾ, ਟਾਈਮ ਟੇਬਲ ਅਸੀਂ ਤਾਂ ਜੀ ਕੋਈ ਤਿੰਨ ਟਾਈਮ ਪਾਉਂਦਾ, ਕੋਈ ਚਾਰ ਪਾਉਂਦਾ, ਕੋਈ ਇੱਕ ਟਾਈਮ ਪਾਉਂਦਾ, ਕੋਈ, ਅਸੀਂ ਦੋ ਟਾਈਮ ਪਾਉਂਦੇ ਹਾਂ ਜੀ ਬਸ।
ਸਵੇਰੇ ਹੱਥ ਨੇ।
ਹਾਂਜੀ, ਬਸ ਸਵੇਰੇ ਸੁਬਾਹ ਸ਼ਾਮ।
ਠੀਕ, ਸਵੇਰੇ ਸਵੇਰੇ ਕਿਹੜੀ ਖੁਰਾਕ ਪਾ ਦਿੰਦੇ ਹੋ?
ਬਸ ਦਹੀਂ ਫੀਡ ਜੀ।
ਦਹੀਂ ਫੀਡ।
ਹਾਂਜੀ, ਬਸ ਚਿਕਨ, ਉਹੀ ਨੋਨ ਵੈਜ।
ਸ਼ਾਮ ਨੂੰ ਚਿਕਨ, ਆਂਡੇ ਵੀ ਕੱਚਾ ਪਾਉਣਾ ਚਿਕਨ?
ਹਾਂਜੀ। ਹਾਂਜੀ। ਨਾ ਨਾ ਜੀ, ਹਾਫ ਬੋਇਲ ਪਾਉਂਦੇ।
ਉਬਾਲ ਕੇ ਪਾ ਦਿੰਦੇ ਹੋ।
ਹਾਂ, ਇੱਕ ਆਪਣੇ ਫਿਰ ਬਾਈ ਐਂ ਆ, ਬਾਹਰ ਤਾਂ ਪਾਉਂਦੇ ਨੇ ਜੀ ਉਹ ਜਿਵੇਂ ਕੱਚਾ ਹੀ, ਜਿਵੇਂ ਰੌ ਹੀ ਦਿੰਦੇ ਆ ਜ਼ਿਆਦਾ, ਬਾਕੀ ਕੁਛ ਕਹਿ ਨਹੀਂ ਸਕਦੇ।
ਹੂੰ ਹੂੰ
ਪਰ ਆਪਣੇ ਤਾਂ ਫਿਰ ਐਂ ਆ, ਆਪਣੇ ਤਾਂ ਫੂਡ ਹੁਣ ਪਤਾ ਹੀ ਆ ਤੁਹਾਨੂੰ ਵੀ ਕਿਵੇਂ ਕੀ ਹਿਸਾਬ ਕਿਤਾਬ ਦਾ, ਫਿਰ ਉਹ ਉਹਨੂੰ ਬੋਇਲ ਤਾਂ ਕਰਨਾ ਹੀ ਪੈਂਦਾ।
ਹੂੰ ਕਿੰਨਾ ਚਿਕਨ ਪਾਉਣਾ ਪੈਂਦਾ ਡੇਲੀ?
ਅਸੀਂ ਤਾਂ ਜੀ ਦੋ ਕੁ ਸੌ ਗ੍ਰਾਮ ਹੀ ਦਿੰਦੇ, ਡੇਢ ਦੋ ਸੌ ਬਸ।
ਦੋ ਸੌ ਗ੍ਰਾਮ।
ਹਾਂ।
ਆਂਡੇ ਵੀ?
ਹਾਂਜੀ, ਆਂਡੇ ਬਸ ਦੋ ਜਾਂ ਤਿੰਨ।
ਆਂਡੇ ਕਿੰਨੇ? ਦੋ ਤਿੰਨ, ਉਹ ਵੀ ਬੋਇਲ ਕਰਕੇ।
ਹਾਂ, ਉਹ ਵੀ ਬੋਇਲ।
ਚਿਕਨ ਜਿਵੇਂ ਆਪਾਂ ਬਾਈ ਤੁਸੀਂ ਪਾ ਦਿੰਦੇ ਹੋ ਚਿਕਨ, ਵੀ ਕਿਹੜੀ ਚੀਜ਼ ਦਾ ਪਾਉਣੇ, ਬੱਕਰਾ ਜਾਂ ਮੁਰਗਾ?
ਬਾਈ ਗਰਮੀਆਂ 'ਚ ਤਾਂ ਤੁਸੀਂ ਜਿਹੜਾ ਮਰਜ਼ੀ ਦੇ ਦਿਓ ਜਿਵੇਂ ਲਾਈਟ, ਪਰ ਭੱਜਣ ਵੇਲੇ ਤਾਂ ਅਸੀਂ ਜਿਵੇਂ ਬੱਕਰੇ ਦੇ।
ਹੂੰ ਹੂੰ ਭੱਜਣ ਵਾਲੇ ਬੱਕਰੇ ਦਾ ਸਿਆਲਾਂ ਦੇ ਵਿੱਚ, ਸਿਆਲਾਂ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਹਾਂ ਭਜਾ ਕੇ ਜਦੋਂ ਜਾਨਵਰ ਕੋਈ ਆਉਂਦਾ ਜਾਂ ਕੋਈ, ਉਦੋਂ ਵੀ ਮੀਟ ਫਿਰ ਰੂਟੀਨ 'ਚ ਹੀ ਚੱਲਦਾ ਬਈ ਸਿਆਲਾਂ 'ਚ ਵੀ?
ਹਾਂਜੀ। ਹਾਂ ਜੀ, ਉਹ ਤਾਂ ਨੋਰਮਲ ਡਾਈਟ ਆ ਜੀ, ਉਹ ਤਾਂ ਜਿਵੇਂ ਹਾਂ ਉਹ ਤਾਂ ਹਾਂ ਉਹ ਤਾਂ ਕੁਛ ਵੀ ਨਹੀਂ, ਉਹ ਤਾਂ ਜਿਵੇਂ ਤੁਸੀਂ ਐਂ ਲਾ ਲਓ ਵੀ ਜ਼ਹਿਰ ਜਿਹਾ ਆਪਾਂ ਤੁਸੀਂ ਨੋਰਮਲ ਆਮ ਘਰੇ ਰੱਖੇ ਕੁੱਤਿਆਂ ਨੂੰ ਜਿਵੇਂ ਦਹੀਂ ਲੱਸੀ ਪਾ ਤਾ, ਉਹ ਇਹ ਉਹਨਾਂ ਲਈ ਨੋਰਮਲ ਡਾਈਟ ਆ ਜੀ।
ਅੱਛਾ, ਬਾਰਾਂ ਮਹੀਨੇ ਤੀਹ ਦਿਨ ਹੀ ਇਹ ਖੁਰਾਕ ਫੀਡ ਫੂਡ ਸਾਰਾ ਕੁਛ ਉਵੇਂ ਹੀ ਚੱਲਣਾ ਹੀ ਚੱਲਣਾ।
ਇਹ ਤਾਂ ਉਹਨਾਂ ਦਾ ਫੂਡ, ਉਹਨਾਂ ਨੂੰ ਪ੍ਰੋਟੀਨ ਸਾਰਾ ਉਹਦਾ ਚਾਹੀਦਾ ਹੀ ਚਾਹੀਦਾ। ਜਿਵੇਂ ਆਪ
ਫਿਰ ਬਾਈ ਜਿਵੇਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਇਹਨਾਂ ਦੇ ਵਿਚਾਰਿਆਂ ਦੇ ਮੜੱਪ ਪੈ ਗਏ ਜਾਂ ਕੋਈ ਹੋਰ ਚੀਜ਼ ਆ ਹਨਾ, ਫਿਰ ਉਹਦਾ ਕੀ ਟਰੀਟਮੈਂਟ ਕਰਦੇ ਹੋ ਤੁਸੀਂ?
ਉਹਦਾ ਡੀਵਾਰਮਿੰਗ ਆਪਦੀ ਪੂਰੀ ਦੋ ਮਹੀਨਿਆਂ 'ਤੇ ਕਰੋ ਜੀ ਤੁਸੀਂ ਬਸ।
ਕਿਹੜੀ ਗੋਲੀ
ਅਸੀਂ ਤਾਂ ਡਰੋਂਟਲ ਦੇ ਦਿਓ ਜੀ ਜਾਂ ਬਿਰਵਿਕ ਦੀ ਆਉਂਦੀ ਹੈ ਨੋਰਮਲ, ਇਹੀ ਦਿੰਦੇ ਹਾਂ ਯੂਜ਼ ਕਰ।
ਕਿੰਨੀ ਕਿੰਨੀ ਦਿੰਦੇ ਹੋ?
ਉਹ ਤਾਂ ਦਸ ਕਿੱਲੋ ਨੂੰ ਇੱਕ ਗੋਲੀ ਲੱਗਦੀ ਹੈ ਜੀ।
ਇੱਕ ਗੋਲੀ ਲੱਗਦੀ ਆ ਭੁੱਖੇ ਰੱਖ ਕੇ?
ਹਾਂ ਜੀ ਹਾਂ, ਖਾਲੀ ਪੇਟ।
ਠੀਕ ਹੈ, ਜਮਾਂ ਸਵੇਰੇ ਹੀ ਦੇਣੀ ਹੈ।
ਹਾਂ,
ਉਦੋਂ ਕਿੰਨੇ ਚਿਰ ਬਾਅਦ ਖਾਣਾ ਪਾਣੀ ਦੇਣਾ?
ਉਦੋਂ ਬਸ ਘੰਟੇ ਬਾਅਦ ਦੇ ਦਿਓ ਜੀ, ਦੋ ਘੰਟਿਆਂ ਬਾਅਦ ਦੇ ਦਿਓ, ਹਾਂ ਕੋਈ ਉਹਦਾ ਇਸ਼ੂ ਨਹੀਂ।
ਗੋਲੀ ਤੋਂ ਬਾਅਦ। ਗੋਲੀ ਪਾ ਕਾਹਦੇ 'ਚ ਪਾ ਕੇ ਦਿੰਦੇ ਹੋ ਬਾਈ ਤੁਸੀਂ?
ਨੋਰਮਲੀ ਜੀ ਗੁੜ 'ਚ ਬਸ।
ਅੱਛਾ, ਗੁੜ 'ਚ ਪਾ ਕੇ ਦੇ ਦਿੰਦੇ ਹੋ। ਉੱਤੋਂ ਦੀ ਕੋਈ ਪੀਣ ਨੂੰ ਵੀ ਦਿੰਦੇ ਹੋ ਲਿਕੁਇਡ ਵਗੈਰਾ?
ਹਾਂਜੀ। ਨਾ ਕੁਛ ਨਹੀਂ, ਨਵੀਂ ਬਸ।
ਬਸ ਬਸ ਐਂ ਹੀ ਦੇ ਦਿੰਦੇ ਹੋ।
ਹਾਂਜੀ।
ਉਦੋਂ ਬਾਅਦ ਜਿਹੜਾ ਤੁਸੀਂ ਉਹ ਘੰਟੇ ਦੋ ਘੰਟੇ ਬਾਅਦ ਖਾਣ ਪੀਣ ਨੂੰ ਦੇ ਦਿੰਦੇ ਹੋ।
ਹਾਂਜੀ ਹਾਂ।
ਫਿਰ ਉਹਨੂੰ ਕੋਈ ਹੋਰ ਵੀ ਮੈਡੀਸਨ ਵਗੈਰਾ ਜਾਂ ਕੋਈ ਖੁਰਾਕ ਵਗੈਰਾ ਚੇਂਜ ਕਰ ਦਿਓ ਉਹਦੀ ਦੋ ਚਾਰ ਦਿਨ?
ਨਾ ਜੀ ਕੁਛ ਨਹੀਂ, ਬਸ ਊਂ ਲਿਵਰ ਟੋਨਿਕ ਰੂਟੀਨ 'ਚ ਦੇਈ ਜਾਓ ਜੀ ਤੁਸੀਂ।
ਜਿਵੇਂ ਆਪਾਂ ਕਹਿ ਦਿੰਦੇ ਵੀ ਜਾਨਵਰ ਖਿੱਚਿਆ ਵੀ ਜਾਂਦਾ, ਮੜੱਪਾਂ ਵਾਲੀ ਕੋਈ ਵੀ ਦਵਾਈ ਆਪਾਂ ਦਿੰਦੇ ਹਾਂ ਕਿਸੇ ਵੀ ਜਾਨਵਰ ਨੂੰ।
ਥੋੜ੍ਹੇ ਉਹ ਕੋਈ ਜਾਨਵਰ ਹੀ ਹੋਊ ਕੁੱਤਾ ਜੀ ਜਿਹੜਾ ਊਈਂ ਅੰਦਰੋਂ ਲਿਵਰ 'ਚ ਕੋਈ ਉਹਨੂੰ ਪ੍ਰੋਬਲਮ ਆ ਜਾਂ ਹੋਰ ਆ।
ਹੂੰ
ਆਮ ਛੇਤੀ ਕੁੱਤਿਆਂ ਨੂੰ ਨਹੀਂ ਇਫੈਕਟ ਕਰਦੇ। ਐਕਸਰਸਾਈਜ਼ ਨਾ ਕਰਾਓ ਹਾਰਡ ਤੁਸੀਂ ਦੋ ਦਿਨ।
ਦੋ ਦਿਨ ਤਿੰਨ ਦਿਨ ਵੀ ਊਂ ਗੇੜਾ ਦਵਾ ਲਓ ਵੈਸੇ ਹੀ।
ਹਾਂ ਹਾਂ, ਨੋਰਮਲ ਬਸ।
ਨੋਰਮਲ ਆ। ਅਤੇ ਬਾਈ ਜਿਵੇਂ ਆਪਾਂ ਹੁਣ ਕਹਿ ਦਿੰਦੇ ਬਰੀਡ ਦਾ ਚੱਲਦਾ ਹੈਗਾ ਬਹੁਤ ਜ਼ਿਆਦਾ, ਹਰੇਕ ਹਰੇਕ ਪਾਸੇ ਚੱਲਦਾ, ਚਾਹੇ ਉਹ ਗਾਈਆਂ, ਮੱਝਾਂ, ਕੁੱਤੇ ਆ, ਕਬੂਤਰ ਆ, ਘੋੜੇ, ਕਿਸੇ ਪਾਸੇ ਚਲੇ ਜਾਓ, ਵੀ ਬੈਸਟ ਬਰੀਡ ਅੱਜ ਦੀ ਡੇਟ ਦੇ ਵਿੱਚ ਕਿਹੜੀ ਹੈ ਤੁਹਾਡੇ ਮੰਨਣ ਦੇ ਹਿਸਾਬ ਨਾਲ, ਵੀ ਇਹਦੇ ਵਿੱਚ ਕੋਈ ਲਾਈਨ ਹੋਵੇ
ਲਾਈਨ ਤਾਂ ਜੀ ਨਹੀਂ, ਤੁਸੀਂ ਬੈਸਟ ਨਹੀਂ ਕਿਸੇ ਨੂੰ ਕਹਿ ਸਕਦੇ ਤੁਸੀਂ।
ਵੀ ਇਹਦੇ 'ਚ ਕੋਈ ਪਤਾ ਨਹੀਂ ਕਿਹੜੇ ਸਾਲ ਕਿਹੜਾ ਟੱਪ ਜਾਵੇ
ਨਾ ਨਾ, ਹਾਂ ਜੀ ਹਾਂ, ਬੈਸਟ ਨਹੀਂ ਤੁਸੀਂ ਕਹਿ ਸਕਦੇ ਜੀ ਕਿਸੇ ਨੂੰ।
ਸ਼ਿਕਾਰੀਆਂ ਦੇ ਵਿੱਚ, ਜਾਣੀ ਕਿ ਐਂ ਨਹੀਂ ਆਪਾਂ ਕਹਿ ਸਕਦੇ ਵੀ ਆਹ ਲਾਈਨ ਦੇ ਭੱਜਣਗੇ ਭੱਜਣਗੇ, ਇਹ ਨਹੀਂ ਪਤਾ ਹੋ ਸਕਦਾ ਵੀ।
ਹਾਂ, ਨਾ ਨਾ ਨਾ। ਐਂ ਆ ਜੀ, ਭੱਜ ਮਤਲਬ ਕਿ ਲਾਈਨ ਹੁਣ ਲੋਕ ਰੱਖਦੇ ਜੀ, ਜਿਹੜੀਆਂ ਚੰਗੀਆਂ ਲਾਈਨਾਂ ਨੇ ਚਲੋ ਹੈਗੀਆਂ ਨੇ ਕੁਛ, ਜਾਂ ਜਿਵੇਂ ਚੰਗੀਆਂ ਕੁੱਤੀਆਂ ਜਾਂ ਕੁੱਤੇ ਭੱਜ ਗਏ ਉਹ, ਪਰ ਐਂ ਆ ਜੀ ਹੁਣ ਸਪੋਜ਼ ਕਰੋ ਵੀ ਇੱਕ ਝੋਲੀ 'ਚੋਂ ਛੇ ਬੱਚੇ ਦੇ ਤੇ, ਉਹ ਛੇ ਦੇ ਛੇ ਅੱਡੇ ਅੱਡੇ ਬੰਦਿਆਂ ਕੋਲ ਚਲੇ ਗਏ।
ਹੂੰ ਹੂੰ ਹੂੰ
ਉਹ ਰੌਲਾ ਤਾਂ ਉਹ ਕਤੂਰਾ ਤੁਸੀਂ ਪਾਲਿਆ ਕਿਵੇਂ ਆ, ਤੁਹਾਡੀ ਪਰਵਰਿਸ਼, ਤੁਹਾਡੀ ਸਾਂਭ ਸੰਭਾਲ, ਸੱਟ ਫੇਟ, ਉਹਦੀ ਟ੍ਰੇਨਿੰਗ, ਫਿਰ ਉਦੋਂ ਬਾਅਦ 'ਚ ਤੁਸੀਂ ਮੌਕੇ 'ਤੇ ਕਿਵੇਂ ਉਹ ਮਤਲਬ ਕਿ ਸਾਰੀਆਂ ਚੀਜ਼ਾਂ ਦਾ ਐਂਡ 'ਤੇ ਸੁਮੇਲ ਭੱਜਦਾ ਜੀ।
ਹੂੰ
ਉਹ ਜੇ ਤੁਸੀਂ ਕਹਿ ਦੋ ਵੀ ਹੁਣ ਉਹ 'ਚ ਮਾਂ ਪਿਓ 'ਚ ਨੁਕਸ ਕੱਢੀ ਜਾਵਾਂ, ਉਹ ਵੀ ਨਹੀਂ ਗੱਲ।
ਹੂੰ।
ਉਹ ਹੁਣ ਇੱਕ ਤਾਂ ਬੰਦੇ ਨੇ ਸਾਂਭਿਆ ਪੂਰੀ ਐਨ ਖੁੱਲ੍ਹ, ਮਤਲਬ ਕਿ ਪ੍ਰੋਪਰ ਜਿਹਨੂੰ ਆਪਾਂ ਕਹਿ ਦਈਏ ਵੀ ਪੂਰੀ ਪਰਵਰਿਸ਼ ਸੀ।
ਹੂੰ।
ਇੱਕ ਬੰਦੇ ਨੇ ਉਹਨੂੰ ਬੰਨੀ ਰੱਖਿਆ, ਨਾ ਖੁਰਾਕ ਚੱਜ ਦੀ ਦਿੱਤੀ, ਨਾ ਗਰਮੀਆਂ 'ਚ ਸਾਂਭਿਆ, ਨਾ ਸਿਆਲਾਂ 'ਚ ਸਾਂਭਿਆ, ਉਹ ਉਹਨੇ ਤਾਂ ਫਿਰ ਕਰਨਾ ਹੀ ਕੀ ਆ। ਉਹ ਤੁਸੀਂ ਉਹ ਚੀਜ਼ ਦਾ ਰਿਜ਼ਲਟ ਨਹੀਂ ਕਰ।
ਆ ਸਹੀ ਗੱਲ ਆ ਵੀ ਆਪਾਂ ਚੰਗਾ ਜਾਨਵਰ ਜੇ ਮਾੜੇ ਹੱਥਾਂ 'ਚ ਵਗ ਜੇ ਤਾਂ ਉਹ ਫਿਰ ਜਿੱਤਦਾ ਨਹੀਂ।
ਹਾਂ, ਨਾ ਨਾ, ਉਹੀ ਗੱਲ।
ਬਈ ਜਿਵੇਂ ਹੁਣ ਇਹਨਾਂ ਦੇ ਜਾਨਵਰਾਂ ਦੇ ਸੱਟ ਫੇਟ ਲੱਗ ਜਾਂਦੀ ਹੈ ਕਈ ਵਾਰੀ, ਇਹਦਾ ਟਰੀਟਮੈਂਟ ਕਿਵੇਂ ਵੀ ਛੇਤੀ ਆਰਾਮ ਆ ਜੇ, ਕੀ ਟਰੀਟਮੈਂਟ ਜ਼ਿਆਦਾ ਕਰਦੇ ਜਿਵੇਂ?
ਨਾ ਜੀ, ਛੇਤੀ ਨਹੀਂ, ਇਹ 'ਚ ਤਾਂ ਰੈਸਟ ਤਾਂ ਇਹਨਾਂ ਨੂੰ ਬਹੁਤ ਜ਼ਰੂਰੀ ਹੈ ਜੀ। ਇੰਜਰੀ ਦਾ ਤਾਂ ਤੁਸੀਂ ਆਪਣੇ ਲਾ ਲਓ ਵੀ ਸੀਜ਼ਨ ਵੀ ਖਾ ਜਾਂਦੀ ਹੈ ਇੰਜਰੀ ਤਾਂ ਜੀ ਇਹੋ ਜਿਹੀ ਚੀਜ਼ ਨੂੰ।
ਕੀ ਚੀਜ਼ ਕੀ ਚੀਜ਼ ਟਰੀਟਮੈਂਟ ਹੁੰਦਾ?
ਟਰੀਟਮੈਂਟ ਕੁਛ ਵੀ ਨਹੀਂ ਜੀ, ਜ਼ਿਆਦਾ ਤਾਂ ਬਸ ਪੇਨ ਕਿਲਰ ਹੀ ਯੂਜ਼ ਹੁੰਦੀ ਆ।
ਆਪ ਹੀ ਦੇ ਜਾਣਾ ਜਾਂ ਲੈ ਕੇ ਜਾਣਾ ਪੈਂਦਾ ਫਿਰ ਕਿਸੇ ਤੋਂ?
ਨਾ ਜੀ, ਅਸੀਂ ਤਾਂ ਊਂ ਜਿਵੇਂ ਜ਼ਿਆਦਾ ਤਾਂ ਅਸੀਂ ਜਸਪ੍ਰੀਤ ਲੁਧਿਆਣੇ, ਉਹੀ ਡਾਕਟਰ ਯੂਜ਼।
ਠੀਕ ਹੈ।
ਹਾਂਜੀ।
ਵੀ ਨਹੀਂ ਆਪ ਹੀ ਮਾੜਾ ਮੋਟਾ ਇਲਾਜ ਆਪ ਕਰ ਦਿੰਦੇ।
ਹਾਂ ਜੀ, ਨੋਰਮਲ ਤਾਂ ਬੰਦੇ ਨੂੰ ਜਿਵੇਂ ਜਦੋਂ ਲਾਈਨ 'ਚ ਹੋ ਜਾਂਦਾ ਨਾ, ਪਤਾ ਚੱਲ ਜਾਂਦਾ ਵੀ ਹਾਂ ਵੀ ਆਹ ਐਂ।
ਕਿਹੜੇ ਬਈ ਹੁਣ ਤੱਕ ਜਿਵੇਂ ਆਪਾਂ ਕਹਿ ਦਿੰਦੇ ਹਾਂ ਮੇਲੇ ਕਿਹੜੇ ਕਿਹੜੇ ਜਿੱਤੇ ਜ਼ਿਆਦਾ?
ਬਈ ਜ਼ਿਆਦਾ ਤਾਂ ਜੀ ਤੁਹਾਨੂੰ ਮੈਂ ਦੱਸਦਾ, ਪਹਿਲਾਂ ਤਾਂ ਇੱਥੇ ਬਲਜੀਤ ਕੋਲੇ ਸੀਗੇ ਜਦੋਂ ਪਹਿਲਾਂ ਆਪਣੇ, ਮੈਂ ਕਿਉਂਕਿ ਚਲਿਆ ਗਿਆ ਸੀ ਬਾਹਰ ਪਹਿਲੇ ਸੀਜ਼ਨ, ਮੈਂ ਚੈਰੀ ਇੱਥੇ ਸੀ ਜਦੋਂ ਭਜਾਇਆ ਹੈ ਨਾ ਬਲਜੀਤ।
ਹਾਂ।
ਬਾਕੀ ਇਹਨੂੰ ਹੁਣ ਜ਼ਿਆਦਾ ਪਤਾ ਜੀ, ਇਹ ਦੱਸੋ ਤੁਹਾਨੂੰ ਸਾਰੀ ਲੜੀ, ਕਿਉਂਕਿ ਮੈਂ ਤਾਂ ਪਿਛਲੇ ਸਾਲ ਹੀ ਆਇਆ ਜਦੋਂ ਬਾਹਰੋਂ।
ਹਾਂ।
ਅਤੇ ਪਿਛਲੇ ਸਾਲ ਜਦੋਂ, ਹਾਂ ਜੀ, ਉੱਧਰੋਂ ਪਿਛਲੇ ਸਾਲ ਅਸੀਂ ਤਿੰਨ ਕੁੱਤੇ ਇੰਪੋਰਟ ਕਰਾਏ ਸੀ ਜੀ।
ਵੀ ਉੱਧਰੋਂ ਲੈ ਕੇ ਤੁਸੀਂ ਭੇਜਦੇ ਹੋ ਫਿਰ ਬਾਈ ਡੋਗ? ਠੀਕ ਹੈ, ਕਿਹੜੇ ਕਿਹੜੇ ਕਰਾਏ ਸੀ?
ਇੱਕ ਇੱਕ ਤਾਂ ਜੀ ਸੀਗਾ ਉਹ ਅਸੀਂ ਵੇਚਤਾ ਸੀ ਕੁੱਤਾ, ਉਹਦੇ ਪਿਛਲੇ ਸਾਲ ਆਉਣ ਸਾਰ ਹੀ ਸੱਟ ਲੱਗ ਗਈ ਸੀ।
ਹੂੰ।
ਉਹ ਆਪਣੇ ਬਟਾਲੇ ਵਾਲਿਆਂ ਨੂੰ ਐਤਕੀ ਦੇ ਤਾ ਸੀ ਕੁੱਤਾ। ਅਤੇ ਪਿਛਲੇ ਸਾਲ ਇੱਕ ਕੁੱਤੀ, ਉਦੋਂ ਚਲੋ ਨੋਰਮਲੀ ਹੋਈ ਇੰਜਰੀ ਹੋ ਗਈ ਸੀ ਕੁੱਤੇ ਦੇ, ਪਰ ਉਹ ਸੈੱਟ ਹੋ ਗਿਆ ਸੀ ਉਹਨਾਂ ਕੋਲ।
ਕਿੰਨੇ ਦਾ ਦੇਤਾ ਬਾਈ ਫਿਰ? ਉਹਨਾਂ ਨੇ ਬਰੀਡਿੰਗ ਨੂੰ ਰੱਖ ਲਿਆ?
ਨਹੀਂ, ਭੱਜਿਆ ਉਹਨਾਂ ਕੋਲੇ।
ਨਹੀਂ, ਭੱਜ ਭੱਜਿਆ ਉਹ ਬਾਈ ਉਹ, ਕਿਉਂਕਿ ਉਹ ਸੈੱਟ ਹੋ ਕੇ ਦਿੱਤਾ ਸੀ ਆਪਾਂ
ਅੱਛਾ, ਉਹਨਾਂ ਨੇ ਭਜਾ ਲਿਆ।
ਨਾਟਕ
ਨੌ
ਵਧੀਆ ਭੱਜਿਆ ਫਿਰ?
ਨਾਟਕ ਰਾਏ ਮੇਲੇ ਤੇ ਉਹਨੇ ਬਹੁਤ ਚੰਗਾ ਭੱਜਿਆ।
ਉਹਦੇ ਤਿੰਨ ਚਾਰ ਰਾਊਂਡ ਕੱਢ ਕੇ ਅਸੀਂ ਐਂ ਨੋਰਮਲ ਵਧੀਆ, ਚਲੋ ਜਿੰਨੇ ਕੁ ਆਪਾਂ ਨੂੰ ਪਤਾ ਨਹੀਂ, ਹੁਣ ਬਾਅਦ 'ਚ ਨਹੀਂ ਗੱਲ ਹੋਈ, ਅਸੀਂ ਦੇਖਿਆ ਉਹ ਭੱਜਦਾ।
ਹੂੰ।
ਅਤੇ ਇੱਕ ਕੁੱਤੀ ਪਿਛਲੇ ਸਾਲ ਬਾਈ ਲਾਲੀ ਹੁਣੀ ਆ ਅਤੇ ਅਸੀਂ ਰਲ ਕੇ ਲਿਆਂਦੀ ਸੀ ਅਮੈਰੀਕਾ 'ਚੋਂ।
ਹੂੰ।
ਉਹ ਬਾਈ ਲਾਲੀ ਕੇ ਕੋਈ ਘਰੇ ਪ੍ਰੋਬਲਮ ਆ ਗਈ, ਉਹਨਾਂ ਨੇ ਭਜਾਈ ਨਹੀਂ, ਫਿਰ ਮੈਂ ਵੀ ਉਦੋਂ ਬਾਹਰ ਸੀ ਅਤੇ ਇੱਕ ਉਹ ਅਸੀਂ ਫਿਰ ਬਰੀਡਿੰਗ ਨੂੰ ਰੱਖ ਲਈ ਸੀ ਅਤੇ ਉਹ ਸਾਨੂੰ ਬੋਬੀ ਸਿੱਧੂ ਨੇ ਦਵਾਈ ਸੀ ਅਮੈਰੀਕਾ 'ਚੋਂ।
ਹੂੰ। ਹੂੰ। ਹੂੰ।
ਅਤੇ ਇੱਕ ਅਸੀਂ ਕੁੱਤਾ ਲਿਆਂਦਾ ਸੀ ਬਲੂ ਰੇਂਜਰ ਪਿਛਲੇ ਸਾਲ, ਉਹ ਪੂਰਾ ਚੈਂਪੀਅਨ ਰਿਹਾ ਜੀ, ਉਹਨੇ ਮੋਟਰਸਾਈਕਲ ਵੀ ਜਿੱਤਿਆ।
ਹੂੰ।
ਹਾਂਜੀ, ਅਤੇ ਉਹ ਐਤਕੀ ਦੋ ਲਿਆਂਦੇ ਸੀ ਜੀ ਬਾਹਰੋਂ।
ਐਤਕੀ ਕਿਹੜੇ ਕਿਹੜੇ ਲਿਆਂਦੇ ਆ?
ਐਤਕੀ ਰੇਂਜਰ ਅਤੇ ਡੇਂਜਰ ਜੀ, ਇਹ ਵੀ ਵਧੀਆ ਰਹੇ ਦੋਨੇ ਜਾਨਵਰ, ਨੰਬਰਾਂ 'ਚ ਰਹੇ ਆ। ਮੇਰਾ ਥੋੜ੍ਹਾ ਜਿਹਾ ਫੈਮਿਲੀ ਫੰਕ
ਠੀਕ ਹੈ। ਬਾਈ ਜਿਵੇਂ ਜਿਵੇਂ ਹੁਣ ਅਹ, ਕਹਿ ਦਿੰਦੇ ਆ ਸਾਰੇ ਸ਼ਿਕਾਰੀ ਭਰਾ ਵੀ ਆਮ ਵੀ ਚਰਚਾ ਹੁੰਦੀ ਹੈ ਵੀ ਹਾਂ, ਵਿੱਚ ਜਿਹੜੇ ਬੰਦੇ ਨੂੰ ਇਹ ਚੀਜ਼ ਬਾਰੇ ਪਤਾ ਨਹੀਂ, ਉਹ ਬੰਦਿਆਂ ਭਾਰੀ ਇਹ ਚੀਜ਼ ਕੁਛ ਹੋਰ ਆ, ਹਨਾ। ਪਰ ਆਪਾਂ ਇਹ ਗੱਲ ਕਰਦੇ ਵੀ ਪੰਜ ਪੰਜ ਚਾਰ ਚਾਰ ਲੱਖ ਰੁਪਈਆ ਕੁੱਤੇ ਤੇ ਲਾ ਕੇ ਕੁੱਤਾ ਇੱਧਰ ਆਉਂਦਾ, ਵੀ ਮੇਲੇ ਤਾਂ ਹੁਣ ਆਪਾਂ ਦੇਖਦੇ ਹਾਂ ਵੀ ਕੀ ਕਹਿਣਾ, ਕੋਈ ਇੱਕ ਵੱਡਾ ਮੇਲਾ ਜਾਂ ਦੋ ਵੱਡੇ ਮੇਲੇ ਆ ਜਾਣ ਜਿੱਤ ਗਿਆ, ਨਹੀਂ ਬਾਈ ਨੋਰਮਲ ਕਿਤੇ ਦਸ ਹਜ਼ਾਰ ਕਿਤੇ ਵੀਹ ਹਜ਼ਾਰ ਆ ਗਿਆ, ਐਂ ਆਉਂਦੇ ਆ।
ਨਹੀਂ ਉਹ ਤਾਂ ਬਾਈ ਜੇ ਤੁਸੀਂ ਨਾ ਨਾ ਇਹ ਤਾਂ ਘਰ ਫੂਕ ਤਮਾਸ਼ਾ ਦੇਖਿਆ ਜੀ, ਕੋਈ ਖੱਟਣ ਕੋਈ
ਵੀ ਇਹਦੇ 'ਚ ਪ੍ਰੋਫਿਟ ਤਾਂ ਹੈ ਨਹੀਂ ਗਾ ਕੋਈ ਐਡਾ, ਹੈ ਨਾ? ਵੀ ਜਿਵੇਂ ਆਪਾਂ ਹੁਣ ਇਹਦੇ ਬਾਰੇ ਅਫਵਾਹਾਂ ਉੱਡੀਆਂ ਵੀ ਆ ਵੀ ਇਹ ਗਲਤ ਸ਼ੌਂਕ ਆ ਜਾਂ ਕਿਵੇਂ, ਇਹਦੇ ਵਿੱਚ ਕੋਈ ਇਹੋ ਜਿਹਾ ਤਾਂ ਹੈ ਨਹੀਂ, ਇਹਦਾ ਸ਼ੌਂਕ ਦੇ ਤੌਰ 'ਤੇ ਸ਼ੌਂਕ ਹੋ ਰਿਹਾ, ਕੋਈ ਬਿਜ਼ਨਸ ਵਾਲਾ ਕੰਮ ਤਾਂ ਇਹਦੇ 'ਚ ਹੈ ਨਹੀਂ ਜੇ ਆਪਾਂ ਸੋਚੀਏ।
ਬਿਜ਼ਨਸ ਨਹੀਂ ਹੈਗਾ ਸ਼ਿਕਾਰੀਆਂ ਵਾਲੀ ਲਾਈਨ 'ਚ ਨਹੀਂ ਜੀ, ਇਹ 'ਚ ਬਿਜ਼ਨਸ ਵਾਲਾ ਨਹੀਂ ਤੁਸੀਂ ਪ੍ਰੋ ਸੋਚ ਸਕਦੇ, ਇਹ 'ਚ ਤਾਂ ਤੁਹਾਨੂੰ ਨਾ ਹੀ ਆ ਬਸ ਆਪਦਾ।
ਹੂੰ ਹੂੰ ਵੀ ਅਗਲਾ ਪੱਲਿਓਂ ਇੰਨੇ ਪੈਸੇ ਲਾ ਕੇ ਭਜਾਉਂਦਾ, ਭੱਜੇ ਨਾ ਭੱਜੇ, ਆਉਂਦੇ ਨੂੰ ਕੁਛ ਵੀ ਹੋ ਸਕਦਾ।
ਹਾਂ।
ਪੰਜ ਸੱਤ ਲੱਖ ਰੁਪਈਆ ਜਿਵੇਂ ਤੁਸੀਂ ਕਹਿੰਦੇ ਇੰਜਣੀ ਹੋ ਗਈ ਉਹਦੇ, ਹੋ ਸਕਦਾ ਵੀ ਉਹ ਤੁਹਾਡਾ ਪੈਸੇ ਵੀ ਨਾ ਪੂਰੇ ਕਰਕੇ ਗਿਆ ਹੋਵੇ, ਆਉਂਦੇ ਹੀ ਓਨੇ ਦਾ ਵਿਕ ਓਨੇ ਦਾ ਵੀ ਨਾ ਵਿਕਿਆ ਹੋਵੇ, ਹੈ ਨਾ?
ਹੂੰ। ਬਸ ਹਾਂ। ਹਾਂ।
ਉਹ ਤਾਂ ਘਾਟੇ ਵਾਧੇ, ਇਹਦੇ ਤਾਂ ਸ਼ੌਂਕ ਆ ਇੱਕ ਤਰ੍ਹਾਂ ਦਾ ਬਸ, ਵੀ ਆਪਣੇ ਲੋਕਾਂ ਨੂੰ ਸ਼ੌਂਕ ਪੈ ਗਿਆ, ਪੰਜਾਬੀਆਂ ਦੇ ਖੂਨ 'ਚੋਂ ਜਾਂਦਾ ਨਹੀਂ, ਕੋਈ ਬਲਦਾਂ ਰਾਹੀਂ ਪੂਰਾ ਕਰੀ ਜਾਂਦਾ, ਯਾਨੀ ਕਿ ਵਿਹਲੇ ਟਾਈਮ ਸਪੈਂਡ ਕਰਨ ਦਾ ਇੱਕ ਉਹ ਆ ਵੀ ਵਿਹਲੇ ਬੰਦੇ ਦਾ ਟਾਈਮ ਪਾਸ ਵਧੀਆ ਹੋ ਜਾਂਦਾ, ਜਿਹਦੇ ਕੋਲ ਜਾਣੀ ਕਿ ਸਮਾਂ ਵੀ ਹੈਗਾ, ਚੱਲ ਪੈਸਾ ਵੀ ਹੈਗਾ, ਉਹਦਾ ਨਹੀਂ ਕਿਤੇ ਮਨ ਲੱਗਦਾ ਅਤੇ ਵਿਹਲਾ ਮਨ ਕਹਿੰਦਾ ਸ਼ੈਤਾਨ ਦਾ ਘਰ, ਜੇ ਵਿਹਲਾ ਹੋਊ ਤਾਂ ਪੁੱਠੇ ਪਾਸੇ ਜਾਊ, ਨਹੀਂ ਅਗਲਾ ਇੱਧਰ ਆਪਦਾ ਗੇੜੇ ਦਵਾ ਲਏ, ਇੱਧਰ ਵਗ ਗਿਆ, ਉਹ ਚੀਜ਼ ਵਧੀਆ ਹੈ ਨਾ।
ਹੂੰ। ਬਿਲਕੁਲ। ਟਾਈਮ ਸਪੈਂਡ ਕਰਨਾ। ਬਿਲਕੁਲ ਜੀ।
ਹੈ ਤਾਂ ਸ਼ੌਂਕ, ਸ਼ੌਂਕ ਤਾਂ ਵਧੀਆ। ਅਤੇ ਬਾਈ ਇੱਕ ਆਪਾਂ ਹੋਰ ਗੱਲ ਕਰੀਏ ਵੀ ਹੁਣ ਇਹਦਾ ਮਾਹੌਲ ਜਾਣੀ ਐਤਕੀ ਬਹੁਤ ਮਾਹੌਲ ਇਸ ਵਿਸ਼ੇ ਦੇ ਉੱਤੇ ਚੱਲਿਆ ਵੀ ਗ੍ਰੇਹਾਊਂਡ ਦੀਆਂ ਮੈਨੂੰ ਲੱਗਦਾ ਦੌੜਾਂ ਬਹੁਤ ਘੱਟ ਹੋਈਆਂ। ਅਤੇ ਬਾਈ ਆ ਹੁਣ ਆਪਾਂ ਗੱਲ ਕਰਦੇ ਹਾਂ ਬਾਈ ਬਲਜੀਤ ਨਾਲ ਵੀ ਅਤੇ ਵਿੱਚ ਬਾਈ ਨਾਲ ਵੀ ਗੱਲਾਂ ਕਰੀ ਜਾਵਾਂਗੇ। ਬਾਈ ਬਲਜੀਤ, ਜਿਵੇਂ ਹੁਣ ਚੀਫ ਕਿਹੜੇ ਸੰਨ ਦੇ ਵਿੱਚ ਲੈ ਕੇ ਆਏ ਤੁਸੀਂ?
ਚੈਰੀ ਚੈਰੀ ਉੱਨੀ ਚ ਆਇਆ, ਉੱਨੀ ਚ ਆਇਆ ਸੀ, ਉੱਨੀ ਚ।
ਆਹ ਚੈਰੀ, ਸੋਰੀ ਚੈਰੀ, ਚੈ ਕਿਹੜੇ ਸੰਨ 'ਚ ਆਇਆ ਸੀ ਚੈਰੀ? ਦੋ ਹਜ਼ਾਰ ਉੱਨੀ 'ਚ।
ਹਾਂ,
ਕਿੰਨੇ ਮੇਲੇ ਜਿੱਤੇ ਬਾਈ ਫਿਰ?
ਉਹ ਤਾਂ ਮੈਨੂੰ ਲੱਗਦਾ ਯਾਰ ਵੀਹ ਪੱਚੀ ਮਿਲੇ ਤਾਂ ਨਾ ਨਵਦੀਪ ਜਿੱਤ ਹੀ ਗਿਆ ਹੋਊ ਹਨਾ,
ਹਾਂ ਜੀ, ਟੋਟਲ ਤਾਂ ਜਿਵੇਂ ਸਾਰੇ ਨੰਬਰ ਤਾਂ ਸਾਰੇ ਨੰਬਰ ਤਾਂ ਵੱਧ ਲਾ ਗਏ ਉਹ ਤਿੰਨ ਸਾਲਾਂ 'ਚ ਵੀਹ ਪੱਚੀ ਤੋਂ ਵੀ, ਜਿਵੇਂ ਫਸਟ ਲਾ ਗਏ ਹੋਣਗੇ ਉਹ ਦਸ ਗਿਆਰਾਂ ਫਸਟ ਹੋਣਗੇ ਜੀ ਉਹਦੇ।
ਵੱਧ ਲਾ ਗਿਆ। ਹਾਂ, ਦਸ ਗਿਆਰਾਂ ਫਾਟ ਮੈਂ ਮੈਕਸ ਤੇ ਵੀ ਫਾਸਟ ਲਾਇਆ ਉਹਨੇ।
ਕਿੰਨੇ ਰੁਪਈਆਂ ਦਾ ਲਿਆਂਦਾ ਸੀ ਬਾਈ ਪੂਰਾ?
ਉਹ ਤਾਂ ਆਪਾਂ ਨੂੰ ਉਹਨੇ ਬਾਈ ਹੁਣਾਂ ਨੇ ਗਿਫਟ ਹੀ ਕੀਤਾ ਸੀਗਾ, ਜੀਤ ਬਾਈ ਨੇ, ਕਕਰਾਲੀ ਵਾਲੇ ਨੇ।
ਕਿੰਨਾ ਨੇ? ਠੀਕ। ਉਹਦੇ ਮਾਂ ਪਿਓ ਕਿਹੜੇ ਸੀਗੇ ਉਹਦੇ?
ਮਾਂ ਉਹਦੀ ਸੀਗੀ ਵਿਕਟੋਰੀਆ, ਮਾਂ ਬਾਹਰੋਂ ਇੰਪੋਰਟ ਹੋਈ ਸੀਗੀ, ਅਤੇ ਪਿਓ ਉਹਦਾ ਬਾਈ ਮਾਸਟਰ ਹਜੂਰੇ ਹੁਣੀਆਂ ਕੋਲ ਸੀ, ਇੰਡੀਅਨ ਜਾਨਵਰ ਸੀ,
ਭੱਜੇ ਹੋਏ ਦੋਨੇ? ਠੀਕ ਹੈ।
ਪਾਵਰ।
ਪਾਵਰ ਸੀਗਾ।
ਠੀਕ ਹੈ, ਉਹ ਵੀ ਭੱਜਿਆ ਹੋਇਆ ਸੀ।
ਹਾਂ, ਉਹ ਵੀ ਭੱਜੇ ਵੇ ਸੀਗੇ ਸਾਲੀ ਉਹਦੀ ਭੱਜੀ।
ਉਹ ਸਾਰੀ ਝੋਲੀ ਭੱਜੀ ਬਾਈ।
ਠੀਕ।
ਉਹ ਪੰਜ ਭੈਣ ਭਰਾ ਸੀਗੇ ਵੈਲਰੇਟ ਬੌਂਡ ਤੇ ਬਲੈਕ ਪ੍ਰਿੰਸ ਦੀ ਸੀ ਕੁੱਤੀ ਉਹ
ਹੂੰ
ਹੂੰ
ਉਹਨਾਂ ਦੀ, ਉਹ ਮੇਰਾ ਫਰੈਂਡ ਆ ਮੁੰਡਾ ਟੈਨੀ,
ਹੂੰ ਹੂੰ
ਹੂੰ
ਉਹਨਾਂ ਕੋਲੇ ਸੀਗੇ ਉਹ ਪਾਵਰ, ਵੈਲੀ ਅਤੇ ਰੋਨੀ, ਸ਼ਕੀਰਾ, ਇੱਕ ਕੁੱਤੀ ਹੋਰ ਸੀ ਉਹ ਮੈਂ ਨਾਂ ਭੁੱਲ ਗਿਆ ਜੀ।
ਹੂੰ
ਅਤੇ ਪੰਜੇ ਭੈਣ ਭਰਾ ਮਤਲਬ ਕਿ ਉਹ ਮਤਲਬ ਸਾਰੇ ਪੂਰੇ ਵਧੀਆ ਭੱਜੇ ਜੀ।
ਉਹ ਦਵਾਇਆ ਆਪਾਂ ਨੂੰ ਇਹਨੇ ਜੀਤੇ ਬਾਈ ਨੇ ਸੀਗਾ।
ਤਿੰਨ ਨਾਲ ਵਾਲੇ ਨੇ।
ਹਾਂ, ਇਹਨੇ ਦਵਾਇਆ ਸੀ, ਕਿਉਂ ਜੀਤ ਬਾਈ ਇਹਦਾ ਚੇਲਾ ਗਾ, ਅਤੇ ਉਹ ਜੇ ਉਹਨਾਂ ਕੋਲ ਕੁੱਤੀ ਉਹਨਾਂ ਕੋਲ ਬਾਹਰੋਂ ਆਈ ਸੀਗੀ ਉਹ।
ਹੂੰ। ਤੇ ਇਹ ਬਾਈ ਜਿਵੇਂ ਆਪਾਂ ਉਹ ਭੱਜਿਆ ਚੈਰੀ, ਕਿੰਨੇ ਕੁ ਸਾਲ ਭੱਜ ਜਾਂਦੇ ਆ ਇਹ? ਮੰਨ ਕੇ ਚੱਲ ਵੀ
ਚੈਰੀ ਸਾਡੇ ਕੋਲ ਲੰਬਾ ਹੀ ਭੱਜ ਗਿਆ, ਪੰਜ ਸਾਲ ਭੱਜ ਗਿਆ।
ਕਿੰਨੇ ਸਾਲ ਦਾ ਭੱਜਣ ਲੱਗ ਜਾਂਦਾ ਜਾਨਵਰ?
ਉਹ ਤਾਂ ਚੌਦਾਂ ਪੰਦਰਾਂ ਮਹੀਨੇ ਦਾ ਹੀ ਭੱਜਣ ਲੱਗ ਗਿਆ ਸੀ।
ਭੱਜਣ ਲੱਗ ਜਾਂਦਾ।
ਹਾਂ।
ਊਂ ਜਿਵੇਂ ਆਪਾਂ ਉਹਦਾ ਤੁਸੀਂ ਕੀ ਦੱਸੀ ਜਾਂਦੇ ਵੀ ਕੁਦਰਤੀ ਭੱਜਣ ਲੱਗ ਗਿਆ ਲਾ ਲਓ, ਤਕੜਾ ਹੋ ਗਿਆ ਲਾ ਲਓ, ਵੀ ਸਹੀ ਜੇ ਆਪਾਂ ਪ੍ਰੋਪਰ ਕੁੱਤਾ ਭਜਾਉਣਾ ਹੋਵੇ ਕਿੰਨੇ ਸਾਲ ਦਾ ਭੱਜਣ ਲੱਗਦਾ?
ਹੂੰ ਹੂੰ ਉਹ ਅਠਾਰਾਂ ਉਹਨਾਂ ਮਹੀਨਿਆਂ ਦਾ ਭੱਜਣ ਲੱਗਦਾ ਹੀ ਆ।
ਉੱਨੀ ਕੁ ਮਹੀਨਿਆਂ ਦਾ ਭੱਜਣ ਲੱਗ ਜਾਂਦਾ।
ਹੂੰ।
ਅਤੇ ਮੰਨ ਕੇ ਚੱਲੋ ਬਈ ਉੱਨੀ ਮਹੀਨਿਆਂ ਦਾ ਭੱਜਣ ਲੱਗ ਗਿਆ, ਉਹਨੂੰ ਕਿੰਨੇ ਸਾਲ ਤੱਕ ਭਜਾਉਣਾ ਚਾਹੀਦਾ ਸਹੀ?
ਉਹ ਤਾਂ ਯਾਰ ਉਹਦੇ ਸਰੀਰ 'ਤੇ ਕੋਈ ਇੰਜਰੀ ਨਾ ਆਵੇ ਉਹਨੂੰ, ਬਚਤ ਰਹੇ ਸੱਟ ਫੇਟ ਤੋਂ।
ਠੀਕ ਆ। ਹੂੰ ਫਿਰ ਭੱਜਦੇ ਭੱਜਦੇ ਕੁੱਤੇ ਦੀ ਬਰੀਡਿੰਗ ਕਰਾਉਣੀ ਚਾਹੀਦੀ ਹੈ?
ਭੱਜੀ ਜਾਂਦਾ ਚਾਰ ਸਾਢੇ ਚਾਰ।
ਮੰਨ ਕੇ ਚਲੋ ਚਾਰ ਸਾਢੇ ਚਾਰ ਸਾਲ ਤੁਸੀਂ ਕਹਿੰਦੇ ਵੀ ਭੱਜ ਜਾਂਦਾ ਕੁੱਤਾ, ਵੀ ਉਹਦੀ ਬਰੀਡਿੰਗ ਫਿਰ ਕਰਾਉਣੀ ਚਾਹੀਦੀ ਹੈ ਵਿੱਚ ਦੀ
ਆਪਾਂ ਐਂ ਤਾਂ ਲੋਕ ਕਰਾਈ ਵੀ ਜਾਂਦੇ ਯਾਰ ਬਰੀਡਿੰਗ।
ਭੱਜਣ ਵਾਲੇ ਕੁੱਤੇ ਦੀ ਵੀ, ਜਿਵੇਂ ਬਰੀਡਿੰਗ ਵੀ ਕਰਾਈ ਜਾਂਦੇ, ਉਹਨੂੰ ਭਜਾਈ ਵੀ ਜਾਂਦੇ ਆ, ਕੋਈ ਇਹ ਚੀਜ਼ 'ਤੇ ਫਰਕ ਪੈਂਦਾ ਨਹੀਂ?
ਹਾਂ ਹੂੰ ਪਰ ਆਪਾਂ ਤਾਂ ਨਹੀਂ ਕਰਾਈ ਕਿਸੇ ਕੁੱਤੇ ਦੀ ਅੱਜ ਤੱਕ।
ਕਰਾਈ ਨਹੀਂ।
ਨਹੀਂ, ਅਸੀਂ ਨਹੀਂ ਕਿਸੇ ਦੀ ਕਰਾਈ, ਨਾ ਬਾਹਰਲਿਆਂ ਦੀ ਕਰਾਈ ਆ, ਨਾ ਨਾ ਕੁੱਤੀਆਂ ਕੋਈ ਨਹੀਂ ਸਵਾਈ, ਨਹੀਂ ਕੁੱਤੀ ਨਹੀਂ ਸਵਾਈ।
ਕੁੱਤੀਆਂ ਦੀ ਵੀ ਨਹੀਂ ਕਰਾਈ, ਕੁੱਤੇ ਦੀ ਵੀ ਨਹੀਂ ਕਰਾਈ। ਜਿਹੜੀਆਂ ਭੱਜਦੀਆਂ ਉਹ ਭੱਜਣ ਤੇ ਆ, ਜਦੋਂ ਭੱਜਣੋਂ ਹਟਾ ਲੈਂਦੇ ਆ ਉਦੋਂ ਬਾਅਦ ਸਵਾਉਣੇ ਆ।
ਹੂੰ ਹੂੰ ਐਂਕੀ ਲਾਲ ਕੁੱਤੀ ਜਿਹੜੀ ਨਵਦੀਪ ਲਿਆਇਆ ਸੀ, ਉਹੀ ਸਵਾਈ ਐਂਕੀ।
ਅੱਛਾ, ਉਹ ਸਵਾਈ ਆ ਇਕੱਲੀ।
ਹੂੰ
ਮੈਂ ਵੀ ਇਸ ਇੱਕ ਝੋਲੀ ਲਈ ਸੀ ਉਹਦੀ ਬਾਈ।
ਠੀਕ, ਉਹ ਉਹ ਭਜਾਈ ਆ, ਕੁੱਤੀ ਨਹੀਂ ਭਜਾਈ, ਝੋਲੀ ਲੈ ਲਈ ਪਰ ਉਹਦੀ ਭਜਾਈ ਹੋਈ ਨਹੀਂ।
ਇੱਕ ਝੋਲੀ ਲਈ ਆ, ਉਹ ਨਹੀਂ ਭਜਾਈ ਕੁੱਤੀ। ਬੱਚਿਆਂ ਦੀ ਉਹ ਲਈ ਬੱਚਿਆਂ ਦੀ ਖਾਤਰ ਹੀ ਸੀ ਬਾਹਰੋਂ। ਨਹੀਂ ਨਹੀਂ,
ਤੇ ਬਾਹਰੋਂ ਕਤੂਰੇ ਵੀ ਆ ਜਾਂਦੇ ਬਾਈ ਫਿਰ?
ਨਹੀਂ, ਕਤੂਰੇ ਨਹੀਂ ਆਉਂਦੇ ਬਾਈ ਬਾਹਰ, ਵੱਡੇ ਕੁੱਤੇ ਆਉਂਦੇ ਆ।
ਕਤੂਰੇ ਨਹੀਂ ਆਉਂਦੇ, ਇਕੱਲੇ ਕੁੱਤੇ ਆਉਂਦੇ ਆ। ਮੰਨ ਕੇ ਚੱਲੋ ਵੀ ਕੁੱਤੀ ਆਉਂਦੀ ਹੋਵੇ, ਵੀ ਮੰਨ ਕੇ ਚੱਲੋ ਕੁੱਤੀ ਗੱਭਣ ਹੋ ਜਾਂਦੀ ਹੈ ਜਿਵੇਂ ਆਪਾਂ ਕਹਿ ਦਿੰਦੇ ਹਾਂ, ਉਹ ਆ ਸਕਦੀ ਹੈ ਉੱਧਰੋਂ, ਜਿਵੇਂ ਉੱਧਰੋਂ ਕ੍ਰੋਸ ਕਰਾ ਲਈ ਉੱਤੇ ਉਹ ਆ ਸਕਦੀ ਹੈ।
ਹਾਂ, ਉਹ ਆ ਸਕਦੀ ਹੈ, ਹਾਂਜੀ ਆ ਸਕਦੀ, ਹਾਂ ਹਾਂ ਜੀ, ਉਹ ਆ ਸਕਦੀ, ਹਾਂਜੀ ਆ ਸਕਦੀ।
ਫਿਰ ਜੇ ਉਵੇਂ ਲਿਆਉਣ ਬੰਦੇ ਯਾਰ, ਉਵੇਂ ਤਾਂ ਫਿਰ ਸਸਤਾ ਪੈਂਦਾ ਸੌਦਾ।
ਨਹੀਂ, ਸਸਤਾ ਤਾਂ ਕਾਹਨੂੰ ਪੈਂਦਾ ਜੀ, ਮਹਿੰਗਾ ਹੀ ਪੈਂਦਾ ਉਹ ਵੀ, ਪਰ ਉਹ ਐਡੀ ਹੈਡਏਕ ਨਹੀਂ ਲੈਂਦਾ ਜੀ ਰਾਸਤੇ 'ਚ ਕੁਛ ਹੋ ਜੇ ਰੱਬ ਨਾ ਕਰੇ, ਕਿਉਂਕਿ ਪਹਿਲਾਂ ਹੀ ਹਾਈਪਰ ਹੁੰਦਾ ਜਾਨਵਰ ਤਾਂ, ਜਿਵੇਂ ਸੂਣ ਵਾਲੇ ਤਾਂ ਉਹ ਤਾਂ ਦਿਨ ਹੀ ਇਹੋ ਜਿਹੇ ਹੁੰਦੇ ਨੇ, ਸਫ਼ਰ ਬਹੁਤ ਪੈ ਜਾਂਦਾ।
ਹੂੰ।
ਹੋਰ
ਕਿੰਨੇ ਦਿਨ ਲੱਗ ਜਾਂਦੇ ਫਿਰ ਵੀ?
ਦਿਨ ਤਾਂ ਜੀ ਘਰੇ ਆਉਣ ਤੱਕ ਦੋ ਤਿੰਨ ਦੋ ਤੀਜੇ ਦਿਨ ਪਹੁੰਚ ਜਾਂਦਾ ਜਾਨਵਰ ਘਰੇ, ਪਰ ਫਿਰ ਵੀ ਜਹਾਜ਼ ਦਾ ਖੜਕਾ ਹੋਰ ਇੰਨੀ ਫਰਸਟ੍ਰੇਸ਼ਨ ਨਹੀਂ ਐ ਕੁੱਤੀ ਝੱਲ ਸਕਦੀ।
ਸਬਰ ਵਾਲਾ ਹੋ ਜਾਂਦਾ ਨਾ।
ਮਾ ਬਾਈ ਜਿਵੇਂ ਹੁਣ ਮੌਕੇ 'ਤੇ ਨਾ ਨਾ ਚੜਾਵੇ, ਜੇ ਹੁਣ ਦਸ ਪੰਦਰਾਂ ਦਿਨਾਂ ਦੇ ਕਰਾ ਕੇ ਸਹੀ ਕਰਾ ਕੇ ਚੈੱਕ ਕਰਾ ਕੇ ਉਦੋਂ ਚੜਾ ਦੇਵੇ।
ਇੱਕ ਆਉਣਾ ਉਹਨੇ ਬਾਕਸ।
ਉਹ ਫਿਰ ਉਹ ਤਾਂ ਬਾਈ ਇੱਕੋ ਹੀ ਗੱਲ ਆ, ਰਿਸਕ ਆ ਨਾ ਵੀ ਜਿਹੋ ਜਿਹੀ ਰਹੀ ਜਿਹੋ ਜਿਹੀ ਨਾ ਰਹੀ।
ਰਿਸਕ ਤਾਂ ਫਿਰ ਆਪਾਂ ਊਂ ਵੀ ਕੁੱਤਾ ਲਿਆਉਣਾ ਹੀ ਹੁੰਦਾ, ਜਿਵੇਂ ਤੁਸੀਂ ਕਹਿੰਦੇ ਹੋ ਕੁੱਤੀ ਲਿਆ ਕੇ ਸਵਾਈ ਹੋਈ ਹੈ ਤਾਂ ਸਵਾਉਣੀ ਹੋਈ ਸੀ, ਜਿਵੇਂ ਹੁਣ ਉਹ ਸਵਾਉਣੀ ਹੋਈ ਸੀਗੀ, ਤੁਸੀਂ ਤਾਂ ਉਵੇਂ ਹੀ ਚੜਾ ਲਿਆਉਂਦੇ, ਉਹ ਤਾਂ ਇੱਧਰ ਫਿਰ ਜੇ ਕੋਈ ਗੱਲਬਾਤ ਹੋਵੇ ਤਾਂ ਫਿਰ ਵੀ ਸਵਾ ਲੈਂਦੇ।
ਹਾਂਜੀ ਹਾਂ ਹਾਂਜੀ। ਹਾਂ, ਉਹ ਫਿਰ ਐਂ ਆ ਬਈ ਉਨਾ ਟਾਈਮ ਉੱਥੇ ਰੱਖਣੀ ਪਊ ਤੁਹਾਨੂੰ, ਕੀ ਪਤਾ ਕਦੋਂ ਉਹ ਮੀਟਿੰਗ ਲਈ ਆਪਣੇ ਹੀਟ 'ਚ ਆਊ ਜਾਂ ਪ੍ਰੋਪਰ ਰੈਡੀ ਹੋਊ। ਉਹ ਫਿਰ ਦਿਨ ਵੀ ਕੀ ਪਤਾ ਹੁਣ ਉਹਨਾਂ ਨੇ ਆਪਾਂ ਨੂੰ ਕੀ ਪਤਾ ਵੀ ਕੋਈ ਕੁੱਤੀਆਂ ਹੁੰਦੀਆਂ ਨੇ ਛੇ ਮਹੀਨਿਆਂ ਬਾਅਦ 'ਚ ਆ ਜਾਂਦੀਆਂ, ਕਈ ਨੌ ਬਾਅਦ ਆਉਂਦੀਆਂ, ਕਈ ਸਾਲ ਬਾਅਦ ਆਉਂਦੀ ਆ।
ਹੂੰ।
ਹੂੰ
ਨਹੀਂ, ਉਹਨਾਂ ਨੂੰ ਤਾਂ ਪਤਾ ਹੁੰਦਾ ਹੋਊ ਨਾ ਜਿਨ੍ਹਾਂ ਕੋਲੇ ਵੀ ਸਾਡੀ ਕੁੱਤੀ ਆਹ ਹੋਈ ਵੀ ਹੈ ਕ੍ਰੋਸ।
ਇਹ ਚੱਕਰ। ਉਹ ਫਿਰ ਐਂ ਬਾਈ ਉੱਥੇ ਪਹਿਲਾਂ ਜਾਨਵਰ ਮਿਲਦੇ ਹੀ ਬਹੁਤ ਔਖੇ ਨੇ, ਫਿਰ ਉਹ ਮਹਿੰਗਾ ਪੈਂਦਾ ਜੀ ਖੁਰਾਕ ਖੜਾਉਣ ਨੂੰ ਹੋਰ।
ਫਿਰ ਬਾਈ ਜਿਵੇਂ ਹੁਣ ਲੈ ਕੇ ਆਉਣੇ ਤੁਸੀਂ ਉੱਤੇ ਉੱਤੇ ਤੁਸੀਂ ਚੱਲਦੇ ਟਰੈਕ 'ਚ ਲਵਾ ਕੇ ਲੈ ਕੇ ਆਉਂਦੇ ਹੋਵੋਗੇ, ਭਜਾ ਕੇ ਪਹਿਲਾਂ ਦੇਖਦੇ ਹੋਵੋਗੇ ਉੱਥੇ।
ਹਾਂ, ਕੋਈ ਕਈ ਬੰਦੇ ਆ ਜੀ ਬੱਚੇ ਵੀ ਲੈ ਲੈਂਦੇ ਆ ਜਿਵੇਂ ਛੋਟੇ, ਉਵੇਂ ਹੀ ਮਤਲਬ ਕਿ ਉੱਥੇ ਲੈ ਕੇ ਬਾਅਦ 'ਚ ਉਹਨਾਂ ਨੂੰ ਵੱਡੇ ਹੋਏ ਇੱਧਰ ਲਿਆਉਂਦੇ ਆ।
ਹੂੰ।
ਕਈ ਬੰਦੇ ਭੱਜਦੇ ਕੁੱਤੇ ਵੀ ਲੈ ਲੈਂਦੇ ਆ ਜੀ।
ਠੀਕ, ਵੀ ਭੱਜਦੇ ਲੈਣ 'ਚ ਤਾਂ ਊਂ ਫਾਇਦਾ ਹੈਗਾ ਵੀ ਟਰੈਕ ਲਵਾਇਆ ਕੁੱਤਾ, ਆਪਾਂ ਨੂੰ ਪਤਾ ਵੀ ਇਹ ਦੋ ਤਿੰਨ ਟਰੈਕਾਂ ਦੇ ਵਿੱਚ ਵਧੀਆ ਗਿਆ, ਲੀਡ ਕਰੀ ਹੈ,
ਹਾਂ ਜੀ, ਉੱਥੇ ਭੱਜਦੇ ਹਾਂ ਜੀ ਉਹ ਹਾਂ ਜੀ ਉਹ ਵਧੀਆ ਪਤਾ ਚੱਲ ਜਾਂਦਾ ਜੀ।
ਉਹ ਕੁੱਤਾ ਫਾਇਦੇ 'ਚ ਹੈਗਾ ਹੈ ਨਾ, ਵੀ ਉਹ ਉਹੋ ਜਿਹੀ ਚੀਜ਼ ਲੈਤੀ ਜਾਵੇ। ਅਤੇ ਬਾਈ ਜਿਵੇਂ ਹੁਣ ਕਹਿ ਦਿੰਦੇ ਆਪਾਂ ਬਲਜੀਤ ਬਾਈ ਵੀ ਹੁਣ ਇੱਧਰ ਇੰਡੀਅਨ ਕੁੱਤਿਆਂ ਦੀ ਅੱਡ ਰੇਸ ਆ, ਬਾਹਰਲਿਆਂ ਦੀ ਅੱਡ ਆ, ਉਹਦਾ ਡਿਫਰੈਂਸ ਕਿਉਂ ਆ ਵੀ ਉਹ ਇਕੱਠੇ ਕਿਉਂ ਨਹੀਂ ਭਜਾ ਸਕਦੇ?
ਇਕੱਠੇ ਵੀ ਭੱਜਦੇ ਆ ਜੀ।
ਇਕੱਠੇ ਭਜਾ ਸਕਦੇ ਹੋ ਮੈਕਸ ਮੈਕਸ।
ਮੈਂ ਜਿਵੇਂ ਮੈਕਸ ਕੋਈ ਟਾਮ ਹੀ ਆਉਂਦੀ ਆ।
ਨਹੀਂ ਨਹੀਂ, ਜਿਹੜੀਆਂ ਸਾਰੀਆਂ ਖੇਡਾਂ ਮੈਕਸ ਹੀ ਹੁੰਦੀਆਂ ਗੀਆਂ, ਇਕੱਲੇ ਇੰਡੀਅਨ 'ਚ ਨਹੀਂ ਬਾਹਰਲੇ ਭੱਜ ਸਕਦੇ।
ਠੀਕ ਆ। ਹੂੰ। ਹਾਂ, ਫਿਰ ਉਹੀ ਕਹਿਣਾ ਵੀ ਉਹ ਕੀ ਚੱਕਰ ਹੋਇਆ?
ਚੱਕਰ ਯਾਰ ਐਂ ਹੁਣ ਇੰਡੀਅਨ ਦਾ ਉਹ ਤਾਂ ਬਾਹਰਲਾ ਤਾਂ ਪਹਿਲਾਂ ਦੀ ਕਾਨੂੰਨ ਬਣਿਆ ਵਾ ਵੀ ਇੰਡੀਅਨ ਤਾਂ ਭੱਜ ਨਹੀਂ ਸਕਦਾ ਬਾਹਰਲਾ, ਅਤੇ ਮੈਕਸ ਦੇ ਵਿੱਚ ਇੰਡੀਅਨ ਭੱਜ ਸਕਦਾ।
ਹੂੰ। ਹੂੰ। ਮੈਕਸ ਤਾਂ ਸਾਰਾ ਕੁਝ ਚੱਲਦਾ, ਮੈਕਸ ਕੁੱਤਿਆਂ ਦੀ ਦੌੜਾਂ ਤਾਂ ਹੁੰਦੀ, ਵਿੱਚ ਪੋਸਟਰਾਂ ਦੇ ਉੱਤੇ ਲਿਖਿਆ ਹੁੰਦਾ ਨਾ ਵੀ ਮੈਂ ਬਾਹਰਲੇ ਕੁੱਤੇ ਨਹੀਂ ਭੱਜਣਗੇ, ਆਪਾਂ ਕਈ ਪੋਸਟਰ ਦੇਖਦੇ ਹੁੰਦੇ ਹਾਂ, ਜਾਂ ਉਹ 'ਤੇ ਲਿਖਿਆ ਹੁੰਦਾ ਸਿਰਫ ਇੰਡੀਅਨ ਕੁ ਡੋ ਕੁੱਤਿਆਂ ਦੀਆਂ ਦੌੜਾਂ।
ਹਾਂ ਉਹਦੇ 'ਚ ਹਾਂ ਆਹੋ, ਫਿਰ ਜਦੋਂ ਇੰਡੀਅਨ ਦਾ ਫਿਰ ਇੰਡੀਅਨ ਹੀ ਭੱਜਣੇ ਆ ਸਾਰੇ ਉਹ।
ਠੀਕ, ਉਹਦੇ ਬਾਈ।
ਪਰ ਬਾਕੀ ਸੌ ਪਰਸੈਂਟ ਯਾਰ ਮੁਕਾਬਲਾ ਕੋਈ ਜਾਨਵਰ ਹੀ ਕਰਦਾ ਬਾਹਰਲਿਆਂ ਦਾ।
ਇਹ ਉਹ ਤੇਜ਼ ਵਾਲੇ ਆ, ਤਾਂ ਨਹੀਂ ਭੱਜਣ ਦਿੰਦੇ ਇਹਨਾਂ ਨਾਲ ਵੀ, ਤਾਂ ਨਹੀਂ ਇਹ ਇੰਡੀਅਨ ਵਾਲਿਆਂ
ਹਾਂ ਹਾਂ, ਉਹਨਾਂ ਦਾ ਫਿਰ ਪੌਣ ਪਾਣੀ ਦਾ ਬੜਾ ਫਰਕ ਆ ਉਹਨਾਂ ਦਾ। ਇੱਧਰ ਤਾਂ ਮੰਨ ਕੇ ਚੱਲ ਵੀ ਆਪਣੇ ਸੀਜ਼ਨ ਦੇ ਵਿੱਚ ਕੋਈ ਪੰਜ ਚਾਰ ਜਾਨਵਰ ਹੀ ਕਰਦੇ ਆ ਉਹਨਾਂ ਦਾ ਮੁਕਾਬਲਾ।
ਜਿਹੜੇ ਬਾਹਲੇ ਤਕੜੇ ਨੇ।
ਹਾਂ, ਬਾਹਲੇ ਤਕੜੇ ਕੁਦਰਤੀ ਪਰ।
ਕਿਹੜੇ ਕੁੱਤੇ ਦਾ ਬਈ ਆਪਾਂ ਕਹਿੰਦੇ ਨੇ ਪੰਜਾਬ ਦੇ ਵਿੱਚ ਵੀ ਬਾਹਰਲੇ ਕੁੱਤਿਆਂ ਨੂੰ ਟੱਕਰ ਦੇ ਕੇ ਨਾਮ ਜਿੱਤਿਆ ਕਿਹੜੇ ਕੁੱਤੇ ਨੇ, ਕੋਈ ਹੈ ਤੁਹਾਡੀ ਯਾਦ ਚੇਤੇ ਕੋਈ ਨਿਗਾਹ ਦੇ ਵਿੱਚ? ਚਾਹੇ ਆਪਣੇ ਜਿਵੇਂ ਕਹਿੰਦੇ ਆਪਣੇ ਨਾਲ ਨਾ ਹੀ ਬਣਦੀ ਹੋਵੇ ਤਾਂ ਵੀ ਆਪਣਾ ਜ਼ਿਕਰ ਬਣਦਾ ਵੀ ਚੰਗੇ ਦਾ ਨਾਂ ਲੈਣਾ ਚਾਹੀਦਾ ਆਪਾਂ ਨੂੰ ਵੀ ਕੋਈ ਕਿਹੜੇ ਕੁੱਤੇ ਨੇ ਸਾ ਕਿਹਦੀ ਸੀ ਉਹ?
ਨਹੀਂ ਨਹੀਂ, ਆਪਣੀ ਤਾਂ ਸਾਰਿਆਂ ਵਾਲੀ ਬਣਦੇ ਆ। ਵੀ ਪਹਿਲਾਂ ਤਾਂ ਲੀਜਾ ਭੱਜੀ ਸੀ ਬਾਹਲੀ, ਆਹ ਗੁਰਪ੍ਰੀਤ ਉਹਨਾਂ ਦੀ ਮਹਿਲਕਣ ਵਾਲਿਆਂ ਦੀ।
ਅੱਛਾ, ਉਹ ਉਹ ਇੱਧਰਲੀ ਸੀਗੀ ਉਹ, ਜਾਣੀ ਕਿ ਬਾਹਰਲਿਆਂ ਨੂੰ ਵੀ ਟੱਕਰ ਦਿੱਤੀ ਉਹਨੇ।
ਹਾਂ ਹਾਂ। ਹੂੰ ਹਾਂ, ਅਤੇ ਉਦੋਂ ਬਾਅਦ ਉਹਦਾ ਬੱਚਾ ਭੱਜਿਆ ਬਰੂਨੋ।
ਬਰੂਨੋ, ਠੀਕ ਆ, ਜਾਣੀ ਕਿ ਦੋਨੇ ਮਾਂ ਪੁੱਤ ਭੱਜੇ।
ਹੂੰ। ਉਹ ਮਾਂ ਪੁੱਤ ਬਹੁਤ।
ਹੋਰ ਕਿਹੜਾ ਭੱਜਿਆ ਆਪਣੇ ਪੰਜਾਬ ਦੇ ਵਿੱਚ?
ਪੈਪਸੀ ਅਤੇ ਟਾਰਗੇਟ।
ਪੈਪਸੀ ਕਿਹੜੇ ਦਾ ਸੀ?
ਪੈਪਸੀ ਸੀ।
ਪੈਪਸੀ ਦੀ ਕੁੱਤੀ ਬਈ ਇੱਧਰ ਸੀਗੀ ਜਤਿੰਦਰ ਮਾਨ ਹੁਣੀ ਦੀ, ਉਹ ਫਾਜ਼ਿਲਕਾ 'ਚ ਪਿੰਡ ਉਹਨਾਂ ਦਾ, ਚੱਕ ਜਾਨੀ ਸਰ।
ਕਿੰਨਾ ਦੀ ਸੀ? ਦੂਜਾ ਦੂਜਾ ਕਿਹੜਿਆਂ ਦਾ ਸੀ?
ਟਾਰਗੇਟ ਸੀਗਾ ਹੁੰਦਲ ਹੁਣੀਆਂ ਦਾ।
ਹੁੰਦਾ ਦਾ।
ਉਹ ਵੀ ਬਹੁਤ ਚੰਗਾ ਭੱਜਿਆ, ਜਾਣੀ ਕਿ ਇਹ ਕੁੱਤੇ ਟੌਪ
ਹਾਂ, ਉਹ ਵੀ ਬਹੁਤ ਚੰਗਾ।
ਹਾਂ,
ਤੇ ਰਹੇ ਚਾਰੇ ਪੰਜਾਬ 'ਚ।
ਹੂੰ।
ਇਹਨਾਂ ਨੇ ਤਾਂ ਬਾਹਰਲੇ ਵੀ ਹਰਾਏ ਜੀ ਸਾਰੇ।
ਅੱਛਾ,
ਹਾਂਜੀ।
ਹੂੰ, ਪੈਪਸੀ ਦਾ ਮੈਨੂੰ ਲੱਗਦਾ ਚਾਰ ਫਸਟ ਸੀ ਇਹ।
ਪੈਪਸੀ ਤਾਂ ਲਗਾਤਾਰ ਚਾਰ।
ਇਹ ਵੀ ਬਹੁਤ ਵੱਡਾ ਫਿਰ ਇੱਕ ਤਰ੍ਹਾਂ ਦੀ ਬਾਈ
ਹੈਂ, ਚਾਰ ਫਸਟ।
ਹਾਂ।
ਬਹੁਤ ਵ- ਫਿਰ ਇਹਨਾਂ ਦੇ ਕਤੂਰੇ ਹੀ ਬਹੁਤ ਮਹਿੰਗੇ ਵਿਕੇ ਹੋਣਗੇ ਇਹਨਾਂ ਤਾਂ ਮਹਿਲਾਂ ਵਾਲਿਆਂ ਤਾਂ, ਕਿਉਂਕਿ ਜਿਹੜਾ ਹੁਣ ਮਾਂ ਪੁੱਤ ਹੀ ਇੰਨਾ ਚੰਗਾ ਰਿਜ਼ਲਟ ਦੇ ਕੇ ਫਿਰ ਉਹਨਾਂ ਦਾ ਕਲੀਅਰ ਹੀ ਆ ਵੀ ਤਾਂ ਨਹੀਂ ਬਾਈ ਵੀ
ਹਾਂ, ਕਤੂਰੇ ਤਾਂ ਮਹਿੰਗੇ। ਹਾਂ।
ਹਾਂਜੀ।
ਉਹ
ਚੰਗੇ ਦਾ ਤਾਂ ਫਿਰ ਭੱਜ ਕੇ ਵਿਕੂਗਾ ਹੀ। ਜਿਵੇਂ ਹੁਣ ਤੁਹਾਡੇ ਕੋਲੇ ਦੂਜਾ ਹੈਗਾ ਆਪਣਾ ਕੁੱਤਾ ਚੈਰੀ,
ਹਾਂਜੀ।
ਹੂੰ।
ਉਹਦੇ ਤਾਂ ਹੁਣ ਅਗਲਾ ਭੱਜ ਕੇ ਲੈ ਕੇ ਜਾਊ, ਅਗਲਾ ਕਹਿੰਦਾ ਇਹਦੇ ਦੋ ਹਜ਼ਾਰ ਇੰਨੇ ਮੇਲੇ ਜਿੱਤਿਆ ਵੀ ਲਿਆਂਦਾ ਵੀ ਇੱਕ ਤਰ੍ਹਾਂ ਦਾ ਸ਼ੌਂਕ ਦੇ ਤੌਰ ਤੇ ਸੀ, ਤੁਸੀਂ ਹੈ ਵੀ ਅਣਜਾਣ ਹੀ ਸੀ ਮੈਨੂੰ ਲੱਗਦਾ ਉਦੋਂ, ਹਨਾ ਬਾਈ?
ਉਦੋਂ ਤਾਂ ਅਣਜਾਣ ਹੀ ਸੀ।
ਅਣਜਾਣ ਬੰਦੇ ਏਡੀ ਐਡਾ ਤਕੜਾ ਨਾਂ ਬਣਾ ਕੇ ਜਾਨਵਰ ਅਣਜਾਣ ਬੰਦਿਆਂ ਦਾ।
ਹਾਂ।
ਅਗਲਾ ਕਹਿੰਦਾ ਜਦੋਂ ਅਣਜਾਣ ਬੰਦਿਆਂ ਦੇ ਹੱਥਾਂ 'ਚ ਐਡੀ ਭੱਜ ਸਕਦਾ ਤਾਂ ਆਪਾਂ ਭੇਤੀ ਕਿਉਂ ਨਹੀਂ ਭਜਾ ਸਕਦੇ?
ਹੂੰ ਜੀ।
ਕਈ ਵਾਰੀ ਬਈ ਆਪਾਂ ਦੇਖਦੇ ਹਾਂ ਵੀ ਜਾਨਵਰ ਬਹੁਤ ਚੰਗੇ ਭੱਜਦੇ ਭੱਜਦੇ, ਆਪਾਂ ਕਹਿੰਦੇ ਹਾਂ ਵੀ ਪੂਰੇ ਵਧੀਆ ਟਰੈਕ ਲਾਉਂਦੇ ਆ, ਘਰੇ ਵੀ ਪੂਰੇ ਟੂਰਨਾਮੈਂਟ 'ਤੇ ਜਦੋਂ ਜਾਂਦੇ ਹੈਗੇ ਮੇਲਿਆਂ ਦੇ ਉੱਤੇ, ਪਹਿਲੇ ਰਾਊਂਡ ਦੇ ਵਿੱਚ ਹੀ ਉਹ ਢੇਰੀ ਢਾਹ ਜਾਂਦਾ। ਉਹਦਾ ਕਾਰਨ ਕੀ ਬਣ ਜਾਂਦਾ ਉਹਦਾ? ਵੀ ਆਪਾਂ ਅਕਸਰ ਦੇਖਦੇ ਹਾਂ ਵੀ ਉਨੀ ਉਨੀ ਪੈਕਅਪ ਕਰਦੇ ਨਹੀਂ ਉਹ, ਜਾਣੀ ਕਿ ਜਿਵੇਂ ਆਪਾਂ ਤੜਨਾ ਭੱਜਣਾ ਜਾਨਵਰ ਨੇ,
ਕੁਦਰਤੀ ਅੰਦਰੋਂ ਬਿਮਾਰ ਵੀ ਹੋ ਸਕਦੇ ਜੀ, ਤੰਦਰੁਸਤੀ ਦਾ।
ਕੀ ਕੀ ਪ੍ਰੋਬਲਮ ਕੀ ਆਉਂਦੀ ਇਹਦੇ 'ਚ ਜ਼ਿਆਦਾਤਰ? ਵੀ
ਪ੍ਰੋਬਲਮ ਤਾਂ ਜੀ ਇਹਨਾਂ ਨੂੰ ਬਸ ਜਿਵੇਂ ਕੋਈ ਸੈੱਲ ਵਗੈਰਾ ਘੱਟ ਜਾਂਦੇ ਆ ਜੀ, ਜਾਂ ਲੀਵਰ ਨੂੰ ਪ੍ਰੋਬਲਮ ਆ ਜਾਂਦੀ ਹੈ ਬਸ, ਹੋਰ ਤਾਂ।
ਦੋ ਚੀਜ਼ਾਂ ਹੀ ਆਉਂਦੀਆਂ ਯਾਨੀ ਕਿ
ਹਾਂ ਜੀ ਹਾਂ, ਜ਼ਿਆਦਾ
ਹਾਂ ਹਾਂ, ਸੈੱਲ ਤੇ ਇਹਦੀ ਓ ਟੀ ਪੀ ਟੀ ਵਾਲੀ ਚੜ੍ਹ
ਸੈੱਲ ਤੇ ਲਿਵਰ ਦਾ। ਇਹ ਕਾਰਨ ਕੀ ਹੈ ਵੀ ਕਾਰਨ ਕਿਉਂ ਆਉਂਦੀ ਕਿਉਂ ਹੈ?
ਕੁਦਰਤੀ ਹੈ ਜੀ, ਜਿਵੇਂ ਜ਼ੋਰ ਜ਼ੋਰ ਲੱਗ ਜਾਂਦਾ, ਆਪਾਂ ਕਹਿੰਦੇ ਹਾਂ ਸੋਜ ਆ ਗਈ, ਬਸ ਮੇਨ ਤਾਂ ਐਂ ਆ ਜੀ ਵੀ ਤੰਦਰੁਸਤੀ ਦਾ ਮੇਲਾ ਹੀ ਆ, ਸਾਂਭ ਸੰਭਾਲ ਦਾ ਤਾਂ।
ਹੂੰ। ਫਿਰ ਇਹ ਮੈਂ ਕਹਿਣਾ ਵੀ ਜਿਹੜੀ ਸੈੱਲਾਂ ਦੀ ਪ੍ਰੋਬਲਮ ਇਹ ਤਾਂ ਫਿਰ ਬਾਈ ਸੀਜ਼ਨ ਵੀ ਖਾ ਜਾਂਦੀ ਹੋਊ ਕਈ ਵਾਰੀ।
ਹਾਂ ਜੀ, ਨੋਰਮਲ ਗੱਲ ਆ ਜੀ, ਕਈ ਨਹੀਂ ਸੈੱਟ ਆਉਂਦੇ।
ਜਿਵੇਂ ਹੁਣ ਮੰਨ ਕੇ ਜਿਹੜੇ ਜਾਨਵਰ ਦਾ ਜ਼ੋਰ ਹੀ ਲੱਗ ਗਿਆ, ਕਈ ਵਾਰੀ ਫੇਰ ਭਜਾ ਲਿਆ ਆਪਾਂ, ਉਹਦਾ ਫੇਰ ਲੱਗ ਗਿਆ, ਫਿਰ
ਜਦੋਂ। ਹਾਂ।
ਹਾਂਜੀ ਹਾਂ, ਉੱਥੇ ਹੀ ਜੀ,
ਫੇਰ ਉੱਥੇ ਹੀ ਵਗ ਜਾਣੀ ਹੈ ਕਹਾਣੀ, ਦਸ ਦਿਨ ਸਾਂਭਿਆ ਫੇਰ ਉੱਥੇ ਹੀ ਗੱਲ ਵਗ ਗਈ, ਹੈ ਨਾ।
ਉੱਥੇ ਹੀ ਉੱਥੇ ਹੀ, ਹਾਂਜੀ।